ਤਿਆਰ ਹੋਏ ਵੀ ਲੈ ਕੇ ਜਾਂਦੇ ਆ ਪਿੰਡ 'ਚ।
ਹੂੰ
ਹਾਂ ਇਹ ਬਸ ਸ਼ੌਂਕ ਵਾਸਤੇ ਆਈ ਹੈ ਸਹੀ ਤਾਂ।
ਜੇ ਮੰਨ ਲਾ ਵੀ ਪੰਜ ਲੀਟਰ ਤੇਲ ਲੱਗਣਾ ਰਸਤੇ
ਹੂੰ।
ਹਾਂ
'ਚ ਤਾਂ ਪੰਜ ਲੀਟਰ ਖੜਿਆਂ ਦਾ ਲੱਗ ਜਾਂਦਾ।
ਹਾਂਜੀ,
ਹਾਂ
ਲੋਕਾਂ ਨੇ ਫੋਟੋ ਖਿਚਾਉਣੀ ਹੈ, ਕਿਸੇ ਨੇ
ਬਸ ਬਸ ਇਹ ਸ਼ੌਂਕ
ਹਾਂ ਜੀ
ਕੁਛ ਕਰਨਾ,
ਨੂੰ ਹੀ ਆ।
ਦੇ ਬਈ ਇਹ ਤੇ ਤਾਂ ਰਿਪੋਰਟ ਹੀ ਬਾਲਾ ਥੱਪਤਾ ਯਾਰ।
ਬਸ। ਹਾਂ,
ਹਾਂਜੀ।
ਕਿਹਦਾ ਜੀ?
ਜਿਹੜਾ ਇਹਦਾ ਦਾਦਾ ਜੀ ਹੈ ਮਹਿੰਦਰ ਸਰਦਾਰ ਮਹਿੰਦਰ ਸਿੰਘ ਮੰਡੇਰ, ਉਹ ਡੀਟੀ ਚੌਦਾਂ ਪਰ ਬਰਾਤਾਂ ਲੈ ਕੇ ਜਾਂਦੇ ਤੇ ਜੇ ਅਸੀਂ ਛੋਟੇ ਛੋਟੇ ਹੁੰਦੇ ਨੇ, ਮਠਿਆਈ ਮੁੱਕਦੀ ਹੁੰਦੀ ਸੀ ਘਰਾਂ, ਲੱਡੂ ਔਰ ਪਕੌੜੀ ਦੂਏ ਹੁੰਦੇ ਨੇ ਪਕੌੜੇ ਜੇ ਮੁੱਕਦੇ ਇੱਥੇ ਗਰਮੀ ਗਰਮੀ ਬਸ ਜਦੇ ਬਾਰਾਂ ਫੁੱਟੀ ਗਿਆਰਾਂ ਟਰਾਲੀ ਸੀ ਲਈ ਫਿਰੀ ਜਾਂਦੇ, ਪਰ ਵਿਆਹ ਪੁੱਛ ਕੇ ਰੱਖਦੇ ਸੀ ਟਰੈਕਟਰ ਦਾ, ਟਰੈਕਟਰ ਵਾਲੇ ਨੂੰ।
ਜੀ ਹਾਂ ਜੀ, ਹਾਂ ਹਾਂ। ਤੇ ਮੈਂ ਕਹਿੰਦਾ ਬਾਈ ਲੱਖੇ ਬਾਈ, ਤੇਰੇ ਬੇਟੇ ਦੇ ਵਿਆਹ ਆਪਾਂ ਸਾਰੇ ਟਰੈਕਟਰ ਲੈ ਕੇ ਚੱਲਾਂਗੇ ਤੇਰੇ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਜ਼ਰੂਰ ਜੀ, ਜ਼ਰੂਰ।
ਹਾਂ
ਆਣਾ ਕੋਈ ਜ਼ਿਮੀਂਦਾਰ ਬੰਦਾ ਕੋਈ ਮਤਲਬ ਟਾਈਮ ਪਾਸ ਕਰਨਾ, ਵਧੀਆ ਟਾਈਮ ਪਾਸ ਕਰੂਗਾ।
ਜੀ,
ਅਸੀਂ ਬਾਹਰੋਂ ਟਰੈਕਟਰ ਲਿਆਉਣੇ ਆ ਜੀ, ਕਰਨਾਟਕਾ, ਮਹਾਰਾਸ਼ਟਰ, ਆਂਧਰਾ ਪ੍ਰਦੇਸ਼, ਉਥੋਂ ਨੰਬਰ ਬਾਹਰ ਦਾ ਹੋਊਗਾ, ਦਸ ਗਿਆਰਾਂ ਮਾਡਲ, ਉੱਚਾ ਮਾਡਲ ਟਰੈਕਟਰ, ਘੱਟੋ ਘੱਟ ਵੀ ਪੰਜਾਹ ਤੋਂ ਲੈ ਕੇ ਸੱਤਰ ਅੱਸੀ ਹਜ਼ਾਰ ਤੀਕ ਉਹਦਾ ਫਾਇਦਾ ਹੋ ਜਾਊਗਾ ਇਸ ਗੱਲ ਦਾ।
ਅੱਛਾ, ਹਾਂ। ਸਾਡੇ ਕੋਲ ਵੀ ਬਾਹਰਲੇ ਨੰਬਰ ਦਾ ਹੀ ਇੱਕ,
ਹਾਂ ਜੀ
ਆਪਣੇ ਵਾਲਾ ਆਪਣੇ ਵਾਲਾ ਚਾਰ ਪੰਜ ਮਾਡਲ, ਉਹਨਾਂ ਦਾ ਅਠਾਰਾਂ ਉੱਨੀ ਮਾਡਲ, ਆਹ ਕੰਡੀਸ਼ਨ ਕਰ ਦਿੰਦੇ ਆ।
ਤੇ ਹਲ ਤਾਂ ਉਹਨੇ ਖਿੱਚਦਾ। ਹਾਂ ਹੂੰ ਹੂੰ
ਉਹਦਾ ਪਾ ਕੇ ਗਲ 'ਚ ਮਫਲਰ
ਹਾਂ,
ਹੂੰ।
ਹੂੰ।
ਬਾਰੇ ਸੀ ਇੱਕ ਵਾਰ ਖਿੱਚ ਲੈਣੀ ਹੈ, ਜਿੱਥੇ ਚੱਲ ਰਿਹਾ ਚੱਲ ਰਿਹਾ, ਉਹਨਾਂ ਨੂੰ ਕੋਈ ਉਹ ਨਹੀਂ ਹੈ ਵੀ ਇਹੋ ਜਿਹੇ ਭਈਏ ਬਸ ਚੱਲਦੇ ਚੱਲਦੇ ਜੇ ਬੀੜੀ ਲੈ ਲੈਣੀ ਉਹਨਾਂ ਨੇ, ਉਸ ਤਰ੍ਹਾਂ ਹੀ ਚੱਲੀ ਜਾਂਦੇ ਆ
ਟਰੈਕਟਰ ਉੱਥੇ ਬਾਹਰ ਬੂਰ ਹੀ ਖੜੇ ਰਹਿੰਦੇ ਆ ਜੀ ਜ਼ਿਆਦਾਤਰ।
ਹੂੰ।
ਉਹ ਨਹੀਂ।
ਹਾਂ ਜੀ ਹਾਂ।
ਉਹ ਅੰਦਰੋਂ।
ਮੇਰੇ ਨਾ ਮਗਰਲੇ ਪਾਸੇ ਨਾ ਮੋਡੀਫਾਈ ਕੀਤੇ ਹੋਏ ਟਰੈਕਟਰ ਖੜੇ ਆ। ਇਹਨਾਂ ਦੇ ਵਿੱਚ ਉਨਾਹਠ ਗਿਆਰਾਂ ਖੜੇ ਆ, ਦੋ ਤਿੰਨ ਚਾਰ ਪੰਜ ਉਨਾਹਠ ਗਿਆਰਾਂ ਖੜੇ ਆ, ਦੋ ਫੋਰਡ ਖੜੇ ਆ, ਇੱਕ ਸੁਪਰ ਟਰੈਕਟਰ ਖੜਾ। ਖੱਟਾ ਪੰਜਾਹ ਦਾ ਕਹਿੰਦੇ ਸੀ ਸਾਡੇ ਵੇਲਿਆਂ 'ਚ ਇਹਨਾਂ ਨੂੰ। ਅਸਲ ਦੇ ਵਿੱਚ ਯਾਰ ਉਨਾਹਠ ਗਿਆਰਾਂ ਦਾ ਇੰਨਾ ਜ਼ਿਆਦਾ ਕਰੇਜ ਕਿਹਨੇ ਬਣਾਇਆ, ਬਾਰ-ਬਾਰ ਕਹਿਣ ਦੀ ਲੋੜ ਨਹੀਂ, ਸਾਰੀ ਦੁਨੀਆ ਨੂੰ ਪਤਾ ਹੈ। ਪਤਾ ਨਹੀਂ ਇਹਨਾਂ ਦੇ ਹੱਡ ਵਿਕ ਜਾਣੇ ਸੀ ਜੇ ਕਿਤੇ ਮੂਸੇ ਵਾਲਾ ਇਹਨਾਂ ਦੀ ਕਦਰ ਨਾ ਪਾਉਂਦਾ। ਪਰ ਅੱਜ ਕੱਲ੍ਹ ਇਹਨਾਂ ਦਾ ਜਿਹੜਾ ਕਰੇਜ ਆ ਨਾ ਉਨਾਹਠ ਗਿਆਰਾਂ ਦਾ, ਉਹ ਮਤਲਬ ਐਂ ਕਹਿ ਲਈਏ ਨੌਜਵਾਨ ਕੋਈ ਮੁੰਡਾ ਉਨਾਹਠ ਗਿਆਰਾਂ ਤੇ ਬਹਿਣਾ ਮਾਣ ਮਹਿਸੂਸ ਕਰਦਾ ਆਪਦੇ ਆਪ। ਆਪਾਂ ਖੜੇ ਪੰਜ ਗਰਾਈ, ਪੰਜ ਗਰਾਈ ਮੇਰੇ ਨਾਲ ਟੀ ਟੀ ਪੇਂਟਰ ਬਾਈ ਖੜਾ, ਮਿਸਤਰੀ ਸਾਹਿਬ ਦਾ ਨਾਂ ਕੀ ਆ?
ਬੰਟੀ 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 ਮੈਂ।
ਹਾਂਜੀ, ਬੰਟੀ ਬਾਈ ਖੜਾ, ਇਹ ਤਿਆਰ ਕਰਦੇ ਆ ਟਰੈਕਟਰ। ਮੇਰੇ ਨਾਲ ਖੜਾ ਸਾਡਾ ਚਾਚਾ, ਸਾਡਾ ਚਾਚਾ ਖੜਾ ਭੂਰੇ ਦੇ ਢਾਬੇ ਦੇ ਜਿੰਨੇ ਟਰੈਕਟਰਾਂ ਦੀ ਲਾਈਨ ਲਾਤੀ ਬੰਦੇ ਨੇ, ਅੰਟੀਕ ਟਰੈਕਟਰ ਭਾਲ ਭਾਲ ਕੇ ਲਿਆ ਕੇ ਤਿਆਰ ਕਰਕੇ ਸਿਰਾ ਕਰਤਾ।
ਹੂੰ।
ਪਰ ਮੈਨੂੰ ਇਹ ਬੰਦਿਆਂ 'ਚ ਦਿਲਚਸਪੀ ਤਾਂ ਹੈ ਕਿ ਪੰਜਾਬ ਦੇ ਟੌਪ ਦੇ ਬੰਦੇ, ਬਾਈ ਲੱਖਾ ਖੜਾ, ਪੂਰੇ ਢਾਬੇ ਦਾ ਮਾਲਕ ਖੜਾ। ਇਹ ਬੰਦੇ ਉਹ ਆ ਵੀ ਜਿਨ੍ਹਾਂ ਨੂੰ ਨਾ ਮਾੜੀ ਚੀਜ਼ ਪਸੰਦ ਆਉਂਦੀ ਆ, ਨਾ ਮਾੜਾ ਮੋਡੀਫਾਈ ਕਰਨ ਵਾਲਾ ਬੰਦਾ ਪਸੰਦ ਆਉਂਦਾ। ਇਹ ਬੰਦਿਆਂ ਨੇ ਇਹ ਬੰਦੇ ਪਸੰਦ ਕੀਤੇ ਆ, ਕੰਮ ਕਰਾਇਆ, ਤਾਂ ਫਿਰ ਗੱਲਬਾਤ ਤਾਂ ਕੋਈ ਹੈਗੀ ਆ। ਪਹਿਲਾਂ ਯਾਰ ਤੇਰੇ ਨਾਲ ਗੱਲ ਨਹੀਂ ਕਰਦਾ ਮੈਂ, ਪਹਿਲਾਂ ਸਾਡੇ ਚਾਚੇ ਨਾਲ ਹੀ ਗੱਲ ਕਰਦਾ। ਚਾਚਾ, ਟਰੈਕਟਰ ਤਾਂ ਤੂੰ ਭਾਲ ਲੈਣਾ ਯੂਪੀ ਐਮਪੀ ਤੋਂ, ਸਾਨੂੰ ਵੀ ਐਂ ਭਾਲਿਆ ਸੀਗਾ ਟਰੈਕਟਰਾਂ ਵਾਂਗੂ ਹੀ ਹਨਾ,
ਹਾਂਜੀ ਹਾਂਜੀ ਹਾਂ।
ਬੰਦੇ ਕਿਵੇਂ ਭਾਲਿਆ
ਬੰਦੇ ਟਰੈਕਟਰ ਤਿਆਰ ਕਰੇ ਵੇ ਦੇਖੇ ਹੈ,
ਇਹਨਾਂ ਦੇ?
ਬਹੁਤ ਦੇਖੇ ਟਰੈਕਟਰ ਸਾਰ, ਬਹੁਤ ਘੁੰਮੇ, ਦਸ ਵੀਹ ਹਜ਼ਾਰ ਦਾ ਤੇਲ ਫੂਕਿਆ, ਘੁੰਮ ਕੇ ਸਾਰਾ ਦੇਖ ਕੇ ਫਿਰ ਟਰੈਕਟਰ ਤਿਆਰ ਕਰੇ ਵੇ ਇਹਨਾਂ ਦੇ ਜਾਂ ਦੇਖੇ।
ਜੀ ਜੀ ਜੀ
ਬਸ ਫਿਰ ਅਸੀਂ ਡੀ ਟੀ ਚੌਦਾਂ ਲੈ ਕੇ ਆਏ ਇਹਨਾਂ ਕੋਲ।
ਜੀ ਜੀ।
ਲੋਕ ਐਂ ਕਹਿੰਦੇ ਵੀ ਕਿੱਥੋਂ ਲਿਆਂਦਾ ਡੀ ਟੀ ਚੌਦਾਂ ਇਹ, ਵੀ ਨਵਾਂ ਹੀ ਲਿਆਂਦਾ, ਪਰ ਹਰੇਕ ਪਸੰਦ ਕਰਦਾ ਢਾਬੇ ਤੇ ਖੜੇ ਨੂੰ।
ਓਏ ਹੋਏ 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 ਹੋਏ। ਹਾਂ ਹਾਂ
ਹੁਣ ਅਸੀਂ ਅੰਦਰ ਲਾ ਕੇ ਖੜਾਇਆ ਖੜਾ ਹੋ, ਬਸ ਨਜ਼ਾਰੇ ਆਏ ਪਏ ਆ ਟਰੈਕਟਰ ਦੇ।
ਹੂੰ ਜੀ।
ਕੰਮ ਵਧੀਆ ਕਰਦੇ ਆ, ਕੋਈ ਜਾਣੀ ਐ ਨਹੀਂ ਪਤਾ ਲੱਗਦਾ ਵੀ ਕੋਈ ਡੈਂਟਿੰਗ ਫੈਂਟ ਹੈ, ਕੁਛ ਹੈ, ਜੋ ਵੀ ਹੈਗਾ ਨਾ, ਬਸ ਨਜ਼ਾਰਾ ਹੀ ਲਿਆ ਦਿੰਦੇ ਆ।
ਚਾਚਾ ਉਹ ਹਾਂ ਹਾਂ ਹੂੰ ਤਾਂ ਤੁਸੀਂ ਇਹ ਬੰਦੇ ਭਾਲੇ।
ਤਾਂ ਬੰਦੇ ਲੱਭੇ ਆ ਕੇ।
ਚਾਚਾ ਚਾਚੇ ਦਾ ਕੰਮ ਪਤਾ ਕੀ ਆ? ਚਾਚਾ ਉਹ ਟਰੈਕਟਰ ਭਾਲ ਕੇ ਲਿਆਉਂਦਾ ਵੀ ਜਿਹੜੇ ਟਰੈਕਟਰ ਤੇ ਕਿਸੇ ਵਕਤ ਬਰਾਤਾਂ ਜਾਂਦੀਆਂ ਰਹੀਆਂ ਤੇ ਹੁਣ ਫੇਰ ਬਰਾਤਾਂ ਜਾਂਦੀਆਂ, ਉਹਨਾਂ ਟਰੈਕਟਰਾਂ ਤੇ ਹੁਣ ਫੇਰ ਲੋਕ ਕਹਿੰਦੇ, ਮੁੰਡੇ ਕਹਿੰਦੇ ਵੀ ਵਿਆਹੁਣ ਜਾਣਾ ਤਾਂ ਇਹ ਟਰੈਕਟਰ ਤੇ ਜਾਣਾ।
ਹਾਂ, ਬਹੁਤ। ਇਹ ਜਿਹੜਾ ਇਹਦਾ ਦਾਦਾ ਜੀ ਹੈ ਮਹਿੰਦਰ ਸਰਦਾਰ ਮਹਿੰਦਰ ਸਿੰਘ ਮੰਡੇਰ, ਉਹ ਡੀ ਟੀ ਚੌਦਾਂ ਪਰ ਬਰਾਤਾਂ ਲੈ ਕੇ ਜਾਂਦੇ ਤੇ ਜੇ ਅਸੀਂ ਛੋਟੇ ਛੋਟੇ ਹੁੰਦੇ ਨੇ, ਮਠਿਆਈ ਮੁੱਕਦੀ ਹੁੰਦੀ ਸੀ ਘਰਾਂ, ਲੱਡੂ ਔਰ ਪਕੌੜੀ ਦੂਏ ਹੁੰਦੇ ਨੇ ਪਕੌੜੇ ਜੇ ਮੁੱਕਦੇ ਨਹੀਂ ਤੇ ਗਰਮੀ ਗਰਮੀ ਬਸ ਜਦੇ ਬਾਰਾਂ ਫੁੱਟੀ ਗਿਆਰਾਂ ਟਰਾਲੀ ਸੀ ਲਈ ਫਿਰੀ ਜਾਂਦੇ, ਪਰ ਵਿਆਹ ਪੁੱਛ ਕੇ ਰੱਖਦੇ ਸੀ ਟਰੈਕਟਰ ਦਾ, ਟਰੈਕਟਰ ਵਾਲੇ ਨੂੰ।
ਜੀ ਜੀ ਹਾਂ ਜੀ ਹਾਂ ਹਾਂ। ਤੇ ਮੈਂ ਕਹਿੰਦਾ ਬਾਈ ਲੱਖੇ ਬਾਈ, ਤੇਰੇ ਬੇਟੇ ਦੇ ਵਿਆਹ ਆਪਾਂ ਸਾਰੇ ਟਰੈਕਟਰ ਲੈ ਕੇ ਚੱਲਾਂਗੇ ਤੇਰੇ ਵਾਲੇ, ਹਨਾ?
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਜ਼ਰੂਰ ਜੀ ਜ਼ਰੂਰ।
ਭਰਾ ਭਰਾ ਦਾ ਹੋਣਾ ਜੇ ਦਵਿੰਦਰ ਪੂਰਾ ਪੂਰਾ ਬਾਹਰ ਤੋਂ ਅਮਰੀਕਾ ਤੋਂ ਆ ਰਿਹਾ,
ਭਰਾ ਆ ਰਿਹਾ ਜੀ ਬਾਰਾਂ ਬਾਰਾਂ ਸਾਲ ਬਾਅਦ ਪੂਰਾ ਅਮਰੀਕਾ ਤੋਂ ਆ ਰਿਹਾ ਜੀ।
ਉਹ ਉਹਦਾ ਵਿਆਹ ਕਰਨਾ?
ਉਹਦਾ ਕਰਨਾ ਹੈ ਜੀ।
ਉਹ ਕਰਨਾ ਜੀ ਇਸੇ ਸਾਲ ਜੀ, ਤੁਸੀਂ ਆਉਣ ਨਾਲ ਜੀ।
ਲੈ ਗੱਲ ਇਉਂ ਆ, ਕਾਰਡ ਤਾਂ ਆਪਾਂ ਨੂੰ ਮਿਲ ਗਿਆ ਵਿਆਹ ਦਾ।
ਹਾਂ,
ਆਪਾਂ ਸਾਰੇ ਜਿੰਨੇ ਪੁਰਾਣੇ ਟਰੈਕਟਰ ਆਪਣੇ ਕੋਲੇ, ਮੇਰੇ ਮੈਂ ਮੈਂ ਸੋਲਾਂ ਸਤਾਰਾਂ
ਹਾਂਜੀ ਹਾਂਜੀ,
ਸਤਾਰਾਂ ਹੈ, ਅਠਾਰਾਂ ਹੋ ਗਏ।
ਸਤਾਰਾਂ ਦੇ ਸਤਾਰਾਂ ਟਰੈਕਟਰ ਆਪਾਂ ਸਾਰੇ ਬਰਾਤ ਲੈ ਕੇ ਚੱਲ ਗਏ, ਹਨਾ?
ਬਰਾਤ ਲੈ ਕੇ ਚੱਲਾਂਗੇ ਜੀ, ਪੱਕਾ ਜੀ ਪੱਕਾ।
ਹਾਂ
ਜਾਂ ਇਹ ਗੱਲ ਹੋ ਗਈ, ਹੁਣ ਆਪਾਂ ਇਹਨਾਂ ਨਾਲ ਗੱਲ ਕਰ ਲਈਏ।
ਹਾਂ ਜੀ, ਕਰੋ ਜੀ।
ਤੇ ਤੁਹਾਡਾ ਟਰੈਕਟਰ ਹੁਣ ਕਿਹੜਾ ਇਹਨਾਂ ਕੋਲੇ?
ਹੁਣ ਮੈਸੀ ਆਇਆ ਵਾ ਜੀ।
ਹੁਣ ਇੱਕ ਮੈਸੀ ਇੰਗਲੈਂਡ ਵਾਲਾ ਜੀ,
ਹਾਂ, ਇੰਗਲੈਂਡ ਵਾਲਾ ਮੈਸੀ ਆਇਆ ਮੈਸੀ ਤੇ ਹਾਂ ਤਿਆਰ
ਮੈਸੀ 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 ਤੇ ਮੈਸੀ ਇੰਗਲੈਂਡ ਵਾਲਾ ਤਿਆਰ ਕਰੀ ਜਾਂਦੇ, ਮਤਲਬ
ਤਿਆਰ ਕਰੀ ਜਾਂਦੇ ਜੀ।
ਹੋ ਗਿਆ ਜੀ।
ਸੋਲਾਂ ਦੀ ਬਜਾਏ ਸਤਾਰਾਂ ਹੋ ਜਾਣਗੇ ਆਪਣੇ ਕੋਲੇ।
ਸਤਾਰਾਂ ਅਠਾਰਾਂ ਹੋ ਜਾਣਗੇ, ਇੱਕ ਜੌਂਡੀਅਰ ਲਿਆ ਜੀ ਨਵਾਂ, ਅਠਾਰਾਂ ਹੋ ਜਾਣਗੇ ਜੀ।
ਅੱਛਾ, ਅਠਾਰਾਂ ਹੋ ਜਾਣਗੇ। ਲੈ ਹੁਣ ਗੱਭਰੂ ਕੋ ਆ ਟਰੈਕਟਰ ਕੋਲੇ ਆ ਜਾ ਪ੍ਰੀਤ, ਨੇੜੇ ਆ ਜਾਈਏ ਟਰੈਕਟਰਾਂ ਦੇ। ਚਾਚਾ ਤੈਨੂੰ ਇਹਨਾਂ ਚੋਂ ਕਿਹੜਾ ਜ਼ਿਆਦਾ ਬਾਹਲਾ ਪ੍ਰਭਾਵਿਤ ਕੀਤਾ? ਕਿਹੜੇ ਟਰੈਕਟਰ ਨੇ ਬਈ, ਕਿਹੜੇ ਟਰੈਕਟਰ ਤੇ ਬਾਹਲੀ ਤੈਨੂੰ ਲੱਗਦਾ ਵੀ ਸ਼ਕੀਨੀ ਲਾਤੀ ਇਹਨਾਂ ਨੇ? ਕਿੱਧਰ ਗਿਆ ਸਾਡਾ ਮਿਸਤਰੀ? ਆਹ ਹਾਂ,
ਆ ਹਿੰਦੁਸਤਾਨ ਹੈ, ਸਾਡਾ ਵੀ ਮਨ ਸਾਡਾ ਵੀ ਮਨ ਕਰ ਗਿਆ ਹੁਣ।
ਇਹ ਤੇ ਤਾਂ ਹਾਂ
ਸਾਡੇ ਪਾ ਵੀ ਹਿੰਦੁਸਤਾਨ ਖੜਾ ਨੇ ਇੱਕ ਨੱਬੇ ਮਾਡਲ, ਪਰ ਕਰਾਵਾਂਗੇ ਤਿਆਰ ਇਹਨਾਂ ਤੋਂ
ਹਾਂ
ਹਾਂਜੀ ਹਾਂਜੀ,
ਪੱਟ ਲੈ ਜਾਣੀ ਦਾ ਬੰਦੇ
ਬਸ। ਹਾਂ,
ਬਈ। ਇਹ ਤੇ ਤਾਂ ਰਿਪੋਰਟ ਹੀ ਬਾਹਲਾ ਥੱਪਤਾ ਯਾਰ, ਕਿਹਦਾ ਇਹ?
ਹਾਂਜੀ, ਇਹ ਬਈ ਵੱਡੇ ਕੋਲੇ ਦਾ ਪਿੰਡ ਆ ਉਹਦਾ, ਮੰਨ ਲਓ ਮੋਗੇ ਕੋਲੇ ਬਾਈ, ਬਾਹਰ ਅਮਰੀਕਾ ਦੇ ਵਿੱਚ ਉਹਨਾਂ ਦਾ ਹੈ।
ਹਾਂ, ਤੇ ਆਹ ਲਾਈਟ ਹੀ ਆਮ ਟਰੈਕਟਰ ਦੇ ਮੁੱਲ ਦੀਆਂ ਤਾਂ ਲਾਈਟਾਂ ਹੀ ਲਾਤੀਆਂ ਇਹ ਪੀਟਰ ਬੈਲਟ ਦੀਆਂ, ਹਨਾ?
ਹਾਂ, ਪੀਟਰ ਬੈਲਟ ਦੀਆਂ ਬਾਈ ਦੱਸਦੇ ਤਿੰਨ ਹਜ਼ਾਰ ਡਾਲਰ ਦੀਆਂ ਲਾਈਟਾਂ ਹੀ ਇਹ।
ਤਿੰਨ ਹਜ਼ਾਰ ਡਾਲਰ ਦੀਆਂ ਅਮਰੀਕਾ ਵਾਲੇ ਦੀਆਂ, ਤੇ ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਦੀਆਂ ਲਾਈਟਾਂ ਆ ਗਈਆਂ ਹੈਂ।
ਹਾਂਜੀ, ਮੰਨ ਲਓ ਇੱਥੇ ਕਸਟਮ ਪੈ ਕੇ ਦੋ ਲੱਖ ਚਾਲੀ ਹਜ਼ਾਰ ਕਹਿੰਦੇ ਆ ਰੇਟ। ਹਾਂਜੀ, ਹਾਂ, ਸਹੀ ਗੱਲ ਹੈ।
ਤੇ ਸਵਿਫਟ ਗੱਡੀ ਆ ਜਾਂਦੀ ਹੈ ਚੰਗੀ, ਉਹ ਵੀ ਸੌਰੀ ਜਾਣ ਵਾਲੀ, ਹਨਾ?
ਹੂੰ, ਸਹੀ ਗੱਲ ਹੈ।
ਨੌ ਨੌ ਹਜ਼ਾਰ ਸਾਡੇ ਬਾਪੂ ਨੇ ਡੀਟੀ ਚੌਦਾਂ ਲਿਆ ਸੀ ਜਿਹੜਾ ਢਾਬੇ ਤੇ ਖੜਾ ਉਸ ਟਾਈਮਾਂ 'ਚ, ਜਿਹਦੀ ਬਦੌਲਤ ਅੱਜ ਸਾਰਾ ਸਾਰਾ ਸਿਸਟਮ ਹੈ ਉਹ ਡੀਟੀ ਚੌਦਾਂ ਦੀ।
ਹਾਂ ਹਾਂ, ਤੇ ਉਹ ਸਾਰਾ ਸਿਸਟਮ ਇਹਦਾ। ਹਾਂ, ਤੇ ਇਹਦੇ ਹੋਰ ਹੋਰ ਕੀ ਕੀ ਐਂਟੀਕ ਲਾਇਆ ਆ? ਆ ਹਾਲਾਤੀਆਂ ਸ਼ੋਅ ਤਾਂ ਹੋਈ ਆ। ਇਹ ਮੈਨੂੰ ਉਹ ਮਾਡਲ ਨਵੇਂ ਚ ਹੀ ਲੱਗਦਾ ਇਹ।
ਇਹ ਮਾਡਲ ਸਤਾਰਾਂ ਹੀ ਹੈ, ਗੁਜ- ਗੁਜਰਾਤ ਵਾਲਾ ਰੇਟਰ ਹੀ ਇਹ।
ਆਹੋ, ਇਹ ਸਤਾਰਾਂ, ਇਹ ਹਾਂ ਨਵਾਂ ਹੈ।
ਮਹਿੰਦਰਾ ਵਾਲਿਆਂ ਨੇ ਕੱਢਿਆ ਨਾ ਇਹ ਨਵਾਂ ਹੈ।
ਇਹ ਮਹਿੰਦਰਾ ਵਾਲਿਆਂ ਨੇ ਕੱਢਿਆ ਸੀਗਾ ਜੀ। ਮਗਰਲਾ ਹਿੱਸਾ ਇਹਦਾ ਅਰਜਨ ਦਾ ਤੇ ਮੂਹਰੋਂ ਹਿੰਦੁਸਤਾਨੀ ਹੈ।
ਹਾਂ ਹੂੰ ਅੱਛਾ, ਮਗਰਲਾ ਹਿੱਸਾ ਇਹਦਾ ਅਰਜਨ ਦਾ। ਇਹ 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 ਜਿਹੜਾ ਮਹਿੰਦਰਾ ਵਾਲਿਆਂ ਨੇ ਕੱਢਿਆ ਇਹ ਸਫਰ, ਇਹ ਉਹ ਆ,
ਅਰਜਨ ਦਾ, ਹਾਂ ਜੀ।
ਹਾਂਜੀ,
ਹਾਂ ਜੀ, ਹਾਂ, ਮਹਿੰਦਰਾ ਵਾਲਿਆਂ ਨੇ ਜਿਹੜਾ ਸਫਰ ਕੱਢਿਆ ਉਹ ਆ ਇਹ।
ਇਹ ਉਹ ਆ, ਹੁਣ ਆਪਣੇ ਵੀ ਆਉਂਦੇ ਆ, ਉਹ ਆ।
ਆਪਣੇ ਘੱਟ ਆ ਜੀ, ਉਧਰ ਬਾਹਰ ਆ ਗੁਜਰਾਤ ਕਨੀ ਵਾਲੇ ਜੀ।
ਅੱਛਾ, ਇਹ ਗੁਜਰਾਤ ਵਾਲਾ ਸਤਾਰਾਂ ਮਾਡਲ ਹੀ ਆ। ਅੱਛਾ, ਉਹਨਾਂ ਨੇ ਨਵਾਂ ਹੀ ਲਿਆ। ਤੇ ਆਹ ਸ਼ੀਸ਼ੇ ਜੇ ਕਾਹਦੇ ਲਾਤੇ? ਇਹ ਵੀ ਉਹਦੇ ਹੀ ਲਾਤੇ,
ਇਹ ਵੀ ਟਰੱਕ ਦੀ, ਇਹ ਪੀਟਰ ਬੈਲਟ ਦੀ।
ਪੀਟਰ ਬੈਲਟ ਦੀ ਹੈ ਵੀ।
ਪੀਟਰ ਬੈਲਟ ਦੇ ਹੀ ਲਾਤੇ।
ਹਾਂ ਜੀ।
ਹੋਰ ਹੋਰ ਤਾਂ ਨਹੀਂ ਕੋਈ ਹੋਰ ਬਾਈ ਉਹ ਕੋਈ ਮੋਡੀਫਿਕੇਸ਼ਨ ਇਹਦੀ ਕੋਈ ਇੰਜਣ ਵਾਲੇ ਪਾਸੋਂ ਤਾਂ ਕੋਈ ਨਹੀਂ ਕੀਤੀ ਇਹਦੀ?
ਹੋਰ ਤਾਂ ਸਾਰਾ ਇੰਜਨ ਉਂਜਨ ਦਾ ਓਕੇ ਸੀ, ਐਵੇਂ ਕਹਿੰਦੀ ਜਮਾਂ ਨਵਾਂ ਟਰੈਕਟਰ ਸੀ ਇਹ। ਕੱਲਾ ਪੇਂਟ ਕਰਨੀ ਉਦਾਸ ਸੀ, ਆਪਾਂ ਪੇਂਟ ਕਰਕੇ ਮੰਨ ਲਓ ਬਣਾਇਆ। ਸਾਲ ਹੋ ਗਿਆ ਮੈਂ ਪੇਂਟ ਕੀਤੇ ਨੂੰ ਆਪਾਂ ਟਰੈਕਟਰ ਇਹ।
ਤੇ ਜੀ।
ਹਾਂਜੀ,
ਅੱਛਾ, ਪੇਂਟ ਦੁਬਾਰਾ ਤੁਸੀਂ ਪੇਂਟ ਫੇਰ ਕਰਤਾ ਇਹਨੂੰ?
ਹਾਂ, ਦੁਬਾਰਾ ਕਰਨਾ ਪਿਆ ਕੋਈ ਰੰਗ ਨਾ ਮੈਟ ਹੋਵੇ ਸਾਰਾ ਇਹ, ਜਿਵੇਂ ਕਿ ਫਿੱਕਾ ਪਿਆ ਹੋਵੇ ਰੰਗ ਸਾਰਾ।
ਠੀਕ ਆ। ਤੇ ਆ ਸਲਾਂਸਰ ਦੀ ਫਿਟਿੰਗ ਕਿਵੇਂ ਕੀਤੀ ਯਾਰ? ਬੜਾ ਵਧੀਆ ਫਿਟਿੰਗ ਆਈ ਇਹਦੀ।
ਇਹ ਬਸ ਪਰ ਦਿਮਾਗ ਲਾ ਕੇ ਸਾਰਾ ਜੁਗਾੜ ਕੀਤਾ ਇਹਦਾ। ਧੂੰਆਂ ਦੋਨੇ ਭਾਈ ਕੱਢਦਾ ਇਹ, ਕੈਮੀਕਲ ਪਾਉਣਾ ਪੈਂਦਾ ਇਹਦੇ।
ਹੂੰ। ਅੱਛਾ
ਹੂੰ
ਕੈਮੀਕਲ ਵਿੱਚ ਹੀ ਪੈਂਦਾ ਜੀ ਇਹਦਾ?
ਹਾਂ, ਉਧਰ ਲੱਗੀ ਆ ਪਰਲੇ ਪਾਸੇ।
ਉਧਰ ਪਰਾਂ ਟੈਂਕੀ ਲਾਈ ਹੈ।
ਅੱਛਾ, ਪਰਲੇ ਪਾਸੇ ਪੈਂਦੀ ਆ। ਤੇ ਇਹਨੂੰ ਇਹ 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 ਬਾਹੀ ਬੂਹੀ ਦੇ ਕੰਮ ਲੈਂਦੇ ਆ ਮਾੜਾ ਮੋਟਾ ਇਹ ਤੋਂ ਹੈਂ?
ਹਾਂਜੀ, ਲੈਂਦੇ ਆ ਜੀ, ਪੂਰਾ ਕੰਮ ਚੰਗਾ ਦਿੰਦਾ ਪੂਰਾ ਵਾਹੀ ਦੇ ਵਿੱਚ ਪੂਰਾ
ਤੇ ਆ ਇੰਨੇ ਚੌੜੇ ਟਾਇਰਾਂ ਨਾਲ ਮੂਹਰਲੇ ਨਾਲ ਮਾੜੀ ਮੋਟੀ ਕੋਈ ਇਹਨੂੰ ਤੰਗੀ ਤਕਲੀਫ ਹੁੰਦੀ ਇਹਨੂੰ?
ਹੁੰਦਾ, ਪੂਰੀ ਆਉਂਦੀ ਆ ਮੁੜਨ ਮੜਨ ਦੇ ਵਿੱਚ ਪੂਰਾ ਦਿੱਕਤ ਹੈ ਵੱਟ ਵੁੱਟ ਤੋਂ, ਪਰ ਪੱਕੇ ਰਾਹੀਂ ਵਾੜਦੇ ਆ, ਮਤਲਬ ਉਹਨੂੰ ਤੋਰੇ ਫੇਰੇ ਵਾਲੇ ਹੀ ਆ।
ਬਸ ਇਹ ਤਾਂ ਸਵਾਦ ਲੈਣ ਨੂੰ ਪਾਏ ਵੇ ਆ। ਬਸ ਇਹ ਤਾਂ ਉਹ ਆ ਵੀ ਜਿਹਨੂੰ ਤੁਰੇ ਜਾਂਦੇ ਨੂੰ ਦੇਖ ਕੇ ਲੋਕ ਗੱਲਾਂ ਕਰਨ ਵੀ ਯਾਰ ਫਲਾਨਿਆਂ ਕੋਲੇ ਟਰੈਕਟਰ ਹੈ।
ਬਸ
ਹਾਂ ਜੀ, ਹਾਂ।
ਮਾ ਮਗਰ ਮੁੜ ਕੇ ਵੇਂਦਾ ਅਗਲਾ ਕਹਿੰਦਾ ਠੀਕ ਆ ਵੀ ਟਰੈਕਟਰ ਖੜਾ ਵੀ।
ਹਾਂ ਵੀ ਇਹ ਇਹ ਤਾਂ ਚਾਚਾ ਉਹ ਆ ਹਨਾ।
ਇਹ ਤਾਂ ਜਿਹੜੇ ਟਰੈਕਟਰ ਇਹ ਤਿਆਰ ਹੋਏ ਵੇ ਲੈ ਕੇ ਜਾਂਦੇ ਆ ਪਿੰਡ 'ਚ।
ਹੂੰ
ਹਾਂ ਇਹ ਬਸ ਸ਼ੌਂਕ ਵਾਸਤੇ ਆਈ ਹੈ ਸਹੀ ਤਾਂ।
ਜੇ ਮੰਨ ਲਾ ਵੀ ਪੰਜ ਲੀਟਰ ਤੇਲ ਲੱਗਣਾ ਰਸਤੇ
ਹੂੰ
ਹਾਂ
'ਚ ਤਾਂ ਪੰਜ ਲੀਟਰ ਖੜਿਆਂ ਦਾ ਲੱਗ ਜਾਂਦਾ।
ਹਾਂਜੀ,
ਹਾਂ
ਲੋਕਾਂ ਨੇ ਫੋਟੋ ਖਿਚਾਉਣੀ ਹੈ, ਕਿਸੇ ਨੇ
ਬਸ ਬਸ ਇਹ ਸ਼ੌਂਕ
ਹਾਂ ਜੀ, ਹਾਂ।
ਕੁਛ ਕਰਨਾ, ਪੰਜ ਚਾਰ ਪੰਜ ਚਾਰ ਲੀਟਰ ਲੋਕ ਰਸਤੇ 'ਤੇ ਖੜ ਕੇ
ਨੂੰ ਹੀ ਆ।
ਹਾਂ।
ਫੋਟੋਆਂ ਖਿਚਾਉਣ ਲੱਗੇ ਲਵਾ ਦਿੰਦੇ ਆ।
ਆ ਆ ਆਹ ਗੱਲ ਆ, ਸਹੀ ਗੱਲ ਹੈ।
ਹਾਂ
ਪੰਜ ਦਾ ਇਹ ਪੰਜ ਨੇ ਰਾਹ ਚ ਖਾਣਾ ਤੇ ਪੰਜ ਇਹਦੀਆਂ ਫੋਟੋ ਵਾਸਤੇ ਲਾਏ।
ਪੰਜ ਫੋਟੋ ਵਾਲਿਆਂ ਨੇ ਖਿਚਾ ਦੇਣਾ ਇੱਕ ਵੀ ਸਟਾਰਟਰ ਤੇ।
ਹਾਂ,
ਹਾਂ, ਹੋ ਸਕਦਾ ਪੰਜ ਦਾ ਸੱਤ ਹੀ ਲੱਗ ਜਾਂਦਾ ਹੋਵੇ, ਇਹ ਤਾਂ ਘੋਲ ਗਏ ਤੂੰ ਇੱਥੋਂ ਪੰਜ ਗਰਾਈਆਂ ਤਾਈਂ ਆਇਆ, ਹੋ ਸਕਦਾ ਵੱਧ ਹੀ ਖਾ ਗਿਆ ਹੋਵੇ ਰਾਹ 'ਚ, ਜਿਹੜਾ ਰੋਕਣ ਰੋਕਣ ਵਾਲਿਆਂ ਨੇ ਖਵਾਤਾ ਹੋਵੇ।
ਇਹਦਾ ਤਾਂ ਇਹਦਾ ਟੈਂਕੀ। ਹਾਂ, ਬਥੇਰੇ ਉਹਦੇ ਰਾਹ ਦੇ ਵਿੱਚ ਰੋਕ ਰੋਕ ਫੋਟੋਆਂ ਕਰਾਈਆਂ ਲੋਕਾਂ ਨੇ, ਰੋਕਣਾ ਪੈਂਦਾ ਹੀਗਾ।
ਕਿਹੋ ਜੀ ਮੋਡੀਫਿਕੇਸ਼ਨ ਕਰਦੇ ਆ ਕਿ ਬਾਈ ਅਗਲੇ ਦੇ ਮੁਤਾਬਕ ਕਰ ਦਿੰਨੇ ਆ?
ਜਿਵੇਂ ਕਿ ਗਾਹਕ ਨੇ ਕਹਿ ਤਾ ਜੀ, ਮੰਨ ਲਓ ਇੰਨਾ ਕੁ ਬਜਟ ਆ ਸਾਡਾ ਹਨਾ, ਇੰਨੇ ਕੁ ਪੈਸੇ ਲਾਉਣੇ ਆਪਾਂ, ਉਸ ਹਿਸਾਬ ਨਾਲ ਕਰਦੇ।
ਹੂੰ
ਕੋਈ ਕਹਿੰਦਾ ਵੀ ਆਪਾਂ ਆ, ਜਿਵੇਂ ਹੁਣ ਬਾਈਆਂ ਨੇ ਕਿਹਾ ਵੀ ਆਹ ਚੀਜ਼ ਲੱਗਣੀ ਚਾਹੀਦੀ ਆ, ਕੋਈ ਸਾਨੂੰ ਪਰਵਾਹ ਨਹੀਂ ਪੈਸਿਆਂ ਦੀ।
ਬਸ।
ਕੋਈ ਆਉਂਦਾ ਵੀ ਸਿੰਪਲ ਸਾਨੂੰ ਚਾਹੀਦਾ ਵੀ ਵਾਹੀ ਆ ਤੇ ਮਤਲਬ ਸਿੰਪਲ ਪੈਸੇ ਲਾਉਣੇ ਆਪਾਂ ਜਮਾਂ।
ਹੂੰ ਹੂੰ
ਕੋਈ ਰੇਟ ਵੀ ਸਾਡਾ ਪਹਿਲੀ ਗੱਲ ਬਹੁਤ ਘੱਟ ਆ ਜੀ, ਉਹ ਜ਼ਿਆਦਾ ਨਜਾਇਜ਼ ਰੇਟ ਨਹੀਂ ਜਮਾਂ ਜੀ।
ਹੂੰ ਹੂੰ ਜੀ
ਜੋ ਵੀ ਮੰਨ ਲਓ ਸਮਾਨ ਲਾਤਾ, ਪ੍ਰਿੰਟ ਰੇਟ ਦੇ ਕੇ ਅਗਲੇ ਨੂੰ ਬਿੱਲ ਦੇ ਦੇਣਾ ਆਪਾਂ।
ਠੀਕ ਆ, ਵੀ ਆਪਾਂ ਮਿਹਨਤ ਲੈਣੀ ਆ, ਵੀ ਹਰ ਪਾਸਿਓਂ ਨਹੀਂ ਆਪਾਂ ਕਰਨਾ।
ਕੋਈ ਚੀਜ਼ ਲਾ ਮਿਹਨਤ ਲੈਣੀ ਆ ਬਸ। ਨਾ ਨਾ ਨਾ, ਆਪਾਂ ਉਹ ਜਿਹਾ ਕੰਮ ਨਹੀਂ ਕੋਈ ਸਮਾਨ ਲੈਣ ਚੱਲ ਗਏ ਵਿੱਚੋਂ ਪੈਸੇ ਕਰਨੇ ਜਾਂ ਉਹ ਕੰਮ ਨਹੀਂ,
ਇਹਨਾਂ ਦਾ ਇੱਕ ਹੋਰ ਹੈ ਜੀ, ਜਿਹੜੀ ਇਹਨਾਂ ਨੇ ਗੱਲ ਕਰ ਲਈ ਉਹੀ ਰੱਖਦੇ ਆ।
ਜੀ ਜੀ ਹਾਂ
ਨਹੀਂ ਬਾਜੇ ਪੇਂਟਰ ਆ, ਫਿਰ ਬਾਅਦ ਦੇ ਵਿੱਚ ਆਹ ਕਰਿਆ ਜੀ ਤੇਰਾ ਆਹ ਲਾਇਆ ਰੰਗ ਤੇਈ ਸੌ ਰੁਪਏ ਲੀਟਰ ਨਹੀਂ ਅਠਾਈ ਸੌ ਵਾਲਾ ਆਇਆ, ਜਿਹੜੀ ਬਾਅਦ ਦੇ ਵਿੱਚ ਬਹੁਤ ਗੱਲਾਂ ਕਰਦੇ, ਪਰ ਇਹਨਾਂ ਪਾ ਆਹ ਗੱਲ ਨਹੀਂ ਹੈਗੀ।
ਉਹ ਕੰਮ ਨਹੀਂ ਆਪਣਾ। ਕੰਮ ਸਿੰਪਲ ਰੱਖਿਆ ਹੀ ਜਮਾਂ ਇੱਥੋਂ ਤੱਕ ਤਾਂ ਵਧੀਆ ਨਾ ਚੱਲਦਾ ਹੁੰਦਾ ਆਪਣੇ।
ਹਾਂ ਨਹੀਂ, ਮਾਲਕ ਦੀ ਕਿਰਪਾ ਯਾਰ, ਬਹੁਤ ਸੋਹਣਾ ਤੁਹਾਡਾ ਯਾਰ ਸਿਸਟਮ ਆ।
ਹਾਂਜੀ ਹਾਂਜੀ
ਤੇ ਕਿੰਨੇ ਟਰੈਕਟਰ ਤੁਹਾਡੇ ਕੋਲੇ ਵਰਕਸ਼ਾਪ ਦੇ ਵਿੱਚ ਆ?
ਹਾਂਜੀ
ਮਿਸਤਰੀ ਸਾਹਿਬ ਕਿੰਨੇ ਠੀਕ ਕਰੀ ਜਾਂਦੇ ਆ ਤੇ ਤੁਸੀਂ ਕਿੰਨੇ ਪੇਂਟ ਕਰੀ ਜਾਂਦੇ, ਦੋਨੇ ਦੋਨੇ ਰਲ ਮਿਲ ਕੇ ਭਾਈ ਤੁਸੀਂ ਕੰਮ ਕਰੀ ਜਾਂਦੇ ਯਾਰ, ਇਦੋਂ ਵੱਡੀ ਗੱਲ ਕੀ ਹੋ ਸਕਦੀ ਹੈ ਕਿ ਨਹੀਂ?
ਹਾਂਜੀ ਹਾਂਜੀ।
ਤੇ ਟਰੈਕਟਰ ਬਾਈ ਜ਼ਿਆਦਾ ਉਨਾਹਠ ਗਿਆਰਾਂ ਤੇ ਫੋਰਡ ਹੀ ਆ, ਹੋਰ ਹੋਰ ਨਹੀਂ ਕਿਸਮ ਦਾ ਟਰੈਕਟਰ ਕੋਈ ਕਰਦੇ?
ਟਰੈਕਟਰ ਸਾਰੇ ਤਰ੍ਹਾਂ ਦੀ ਆਪਣੇ ਕੋਲ ਹੁੰਦੇ ਆ ਪੇਂਟ, ਜਿੰਨੇ ਮੰਨ ਲਓ ਵਾਹਿਗੁਰੂ ਆਪਣਾ ਬਾਹਲੇ ਪੇਂਟ ਆਪਾਂ ਮਹੀਨੇ ਦੇ ਵਿੱਚ ਤਿੰਨ ਟਰੈਕਟਰ ਫੁੱਲ ਪੇਂਟ ਕਰ ਦਿੰਦੇ ਮੰਨ ਲਓ।
ਐਵਰੇਜ ਆ।
ਮੈਂ ਤੈਨੂੰ ਆਹੀ ਗੱਲ ਪੁੱਛਣ ਲੱਗਿਆ ਸੀ ਵੀ ਜੇ ਮੰਨ ਕੇ ਚਲੋ ਮੈਂ ਟਰੈਕਟਰ ਤੇਰੇ ਕੋਲ ਖੜਾ ਕੇ ਜਾਣਾ, ਕਿੰਨੇ ਟਾਈਮ ਦੇ ਵਿੱਚ ਟਰੈਕਟਰ ਦੇ ਦੇਗਾ
ਇੱਕ ਮਹੀਨੇ ਦਾ ਟਾਈਮ ਲਾਵਾਂ, ਜੇ ਮਤਲਬ ਪੇਂਟ ਤੇ ਮੰਨ ਲਓ ਜਦੋਂ ਰਿਪੇਅਰ ਹੋ ਕੇ ਆ ਗਿਆ ਆਪਣੇ ਕੋਲੇ, ਦੋ ਮਹੀਨੇ ਮੰਨ ਲਓ ਰਿਪੇਅਰ ਤਾਂ ਲੱਗਣੇ ਸਾਨੂੰ
ਜੀ? ਦੋ ਮਹੀਨੇ ਪਹਿਲਾਂ ਬਾਈ ਲਾਊਗਾ, ਪਹਿਲਾਂ ਉਹਦੀ ਲੀਕਿੰਗ ਸ਼ੀਕਿੰਗ ਸਾਰੀ ਬੰਦ ਕਰੂਗਾ,
ਬਾਈ ਨੇ। ਹਾਂ, ਔਰ ਜੋ ਵੀ ਇੰਜਨ ਉਂਜਨ ਕਰਨਾ ਦੋ ਮਹੀਨਿਆਂ ਦਾ ਟਾਈਮ, ਸਾਰਾ ਫੁੱਲ ਟਰੈਕਟਰ ਦੇ ਹੱਥ ਪੈ।
ਜਨਰਲ ਟਰੈਕਟਰ ਕਰਨਾ ਸਾਰਾ ਜੀ।
ਮੁੱਢ ਤੋਂ ਲੈ ਕੇ ਮੂਹਰਲੇ ਹਿੱਸੇ ਤੋਂ ਵੜ ਕੇ ਮਗਰਲੇ ਹਿੱਸੇ ਤੱਕ ਪਹਿਲਾਂ ਇਹਨੇ ਕਰ ਦੇਣਾ,
ਹਾਂਜੀ
ਹਾਂ ਜੀ,
ਅੰਦਰਲੀਆਂ ਬਿਮਾਰੀਆਂ ਦਾ ਇਲਾਜ ਇਹਨੇ ਕਰ ਦੇਣਾ, ਬਾਹਰਲੇ ਪਾਸੋਂ ਨੌਜਵਾਨ ਤੂੰ ਬਣਾ ਦੇਣਾ।
ਹਾਂਜੀ, ਬਾਹਰੋਂ ਜਿਵੇਂ ਮੰਨ ਲਓ ਮੋਡੀਫਿਕੇਸ਼ਨ ਆਪਣੀ ਸਾਰੀ ਹੈ, ਅੰਦਰੋਂ ਬਾਈ ਨੇ ਸਾਰੀ ਜੋ ਵੀ ਮੰਨ ਲਓ ਉਹਦਾ ਅੰਗ ਪੈਰ ਢਿੱਲਾ ਜਾਂ ਕੁਛ ਵੀ ਸਾਰਾ ਕੱਢ ਦੇਣਾ ਵਿੱਚੋਂ
ਹਾਂ ਆ ਵੀ ਐਂ ਨਹੀਂ ਵੀ ਦੇਖਣ ਨੂੰ ਇਹ ਨੌਜਵਾਨ ਲੱਗਦੇ ਆ, ਇਹ ਨੌਜਵਾਨ ਹੈਗੇ, ਇਹਦੇ ਅੰਦਰ ਦਿਲ ਵੀ ਨੌਜਵਾਨਾਂ ਵਾਲਾ ਹੀ ਪਾਇਆ ਵਾ।
ਹੈਗੇ ਆ। ਇਹ ਮੰਨ ਲਓ ਬਾਹ ਕੇ ਚੈੱਕ ਕਰਕੇ ਸਾਰੇ ਟਰੈਕਟਰ ਰੰਗ ਤੇ ਲਾਉਣੇ ਆਪਾਂ।
ਹਾਂ ਜੀ,
ਬਾਈ ਵਾਲਾ ਟਰੈਕਟਰ ਵੀ ਭੁਰੇਗਾ ਵੀ ਆਪਾਂ ਵਾਹ ਕੇ ਮੈਸੀ ਚੰਗੀ ਤਰ੍ਹਾਂ ਚੈੱਕ
ਹਾਂ
ਪਹਿਲਾਂ ਬਾਹ ਕੇ ਚੈੱਕ ਕਰਿਆ ਜੀ ਸਾਰਾ
ਕਰਕੇ ਫੇਰ ਉਹਨੂੰ ਉੱਥੇ
ਹਾਂ
ਲੀਕ ਲੀਕ ਫੇਰ ਲਾਇਆ
ਲਾ। ਲੀਕਿੰਗ ਸ਼ਿਕਿੰਗ ਬਹੁਤ ਆਉਂਦੀ ਸੀ ਉਹਦੇ, ਮੰਨ ਲਓ ਅਗਲਾ ਸਿੱਧਾ ਹੀ ਰੰਗ ਕਰ ਦਿੰਦਾ, ਬਾਅਦ ਚੋਂ ਲੀਕਿੰਗ ਦੇ ਵਿੱਚੋਂ ਰੰਗ ਪੱਟਣ ਲੱਗ ਜਾਂਦਾ।
ਹੂੰ ਨਹੀਂ ਲੀਕਿੰਗ ਤਾਂ ਜੇ ਯਾਰ ਟਰੈਕਟਰ ਦੀ ਹੋ ਗਈ ਉਹ ਤਾਂ ਦਫਾ ਹੀ ਪੱਟੀ ਜਾਂਦੀ ਹੈ ਯਾਰ।
ਹਾਂ, ਅਸੀਂ
ਪਹਿਲਾਂ ਬਾਹ ਕੇ ਚੈੱਕ ਕਰ ਦਿੰਦੇ ਜੀ ਪੂਰਾ।
ਨਹੀਂ ਸਾਡਾ ਇੱਕ ਤਰੀਕਾ ਟਰੈਕਟਰ ਲੀਕ ਨਾ ਹੋਊ ਕਿਸੇ ਪਾਸੋਂ, ਰੋਡ ਵਾਂਗੂ ਸੁੱਕਾ ਹੋਊਗਾ ਜੀ ਬਿਲਕੁਲ।
ਤਿੰਨ ਚਾਰ ਵਾਰੀ ਵਾਹ ਕੇ ਚੈੱਕ ਕਰਿਆ।
ਠੀਕ ਆ, ਜੇ ਜੇ ਮੰਨ ਲਾ ਯਾਰ ਜੇ ਲੀਕ ਹੋ ਗਿਆ,
ਹਾਂ, ਨਾ ਅਸੀਂ ਬਾਹਲਾ ਨਹੀਂ ਹੁੰਦਾ ਹੀ ਨਹੀਂ ਗਾ ਜੀ।
ਜੇ ਹੋ ਜੇ, ਹਾਂ ਬਾਈ ਚਾਂਸ ਹੋ ਗਿਆ, ਫੇਰ ਜ਼ਿੰਮੇਵਾਰੀ ਤੁਹਾਡੀ ਕੀ ਹੈ?
ਚਲੋ ਮੰਨਦੇ ਹੋ ਵੀ ਜਾਂਦਾ ਕਈ ਵਾਰੀ ਕੋਈ ਰਹਿ ਜਾਂਦਾ, ਮੰਨ ਲਓ ਆਪਾਂ ਜੇ ਜਿਵੇਂ ਮੰਨ ਲਓ ਤੁਹਾਡਾ ਲੋਪੋ ਪਿੰਡ ਆ, ਪਿੰਡ ਆ ਕੇ ਆਪਾਂ ਸੈਟਿੰਗ ਕਰ ਦਾਂਗੇ, ਉਹ ਨਹੀਂ ਕੋਈ ਚੱਕਰ ਵੀ ਤੁਹਾਡਾ
ਹਾਂ ਵੀ ਕਰਕੇ ਦਿਓਗੇ?
ਹਾਂ, ਕੋਈ ਦਿੱਕਤ ਪੈਂਦੀ ਹੈ ਪਿੰਡ ਜਾ ਕੇ ਕਰਾਂਗੇ।
ਫੋਨ ਹੀ ਨਹੀਂ ਚੱਕਣਾ ਜੀ।
ਹਾਂ ਵੀ ਜੇ ਬਾਈ ਚਾਂਸ ਕੋਈ
ਹੂੰ
ਹਾਂ,
ਹੋਵੇ
ਨਹੀਂ ਕਰੀ ਵੀ ਨਹੀਂ।
ਵੈਸੇ ਤਾਂ ਉਹ ਜੀ ਨੌਬਤ ਆਉਂਦੀ ਨਹੀਂ ਜੀ।
ਉਹ ਤਾਂ ਚਲੋ ਫਿਰ ਵਿਸ਼ਵਾਸ ਹੈ ਨਾ ਤੁਹਾਡਾ,
ਹਾਂ ਜੀ, ਹਾਂ।
ਹਾਂ, ਕੰਮ
ਪਰ ਜੇ ਬਾਈ ਚਾਂਸ ਫਿਰ ਬੰਦਾ ਜ਼ਿੰਮੇਵਾਰੀ ਲੈ ਕੇ ਵੀ ਖੜੇ ਨਾ, ਫਿਰ ਨਵੇਂ ਗਾਹਕ ਨੇ ਤਾਂ ਤਾਂ ਹੀ ਆਉਣਾ।
ਅਗਲਾ ਪੈਸੇ ਭਰਦਾ ਜੀ, ਸਮਾਨ ਉਹਦੇ ਵਿੱਚ ਪਾਓ ਓਰੀਜਨਲ ਜਾਵਾਂ, ਫੇਰ ਗੱਲ ਬਣਦੀ ਆ।
ਹੂੰ
ਜਦੋਂ ਆਪਾਂ ਲੁੱਤ ਕੁੱਤ ਕਰਨੀ ਆ, ਸਮਾਨ ਨਹੀਂ ਪਾਉਣਾ, ਕੁਛ ਵੀ ਨਹੀਂ ਪਾਉਣਾ ਵਿੱਚ, ਆਪ ਹੀ ਖਾਣੇ ਪੈਸੇ, ਉਦੋਂ ਲੀਕ ਹੋਣਾ ਹੀ ਹੋਣਾ।
ਹੂੰ ਹਾਂ ਵੀ ਉਹਨੇ ਕਿਸੇ ਨਾ ਕਿਸੇ ਪਾਸੇ ਤਾਂ ਫਿਰ ਉਹ ਉਹਨੇ ਲਾਂਭਾ ਦਵਾਉਣਾ ਹੀ ਆ, ਕੋਈ ਗੇਅਰ ਵੱਲੋਂ ਦਵਾਵੇ, ਕੋਈ ਸਟੀਅਰਿੰਗ ਵੱਲੋਂ ਦਵਾਵੇ, ਕਿਸੇ ਨਾ ਕਿਸੇ ਪਾਸੇ ਦਵਾਊਗਾ ਹੀ ਲਾਂਭਾ।
ਹੂੰ ਇਹ ਚੀਜ਼ ਦਾ ਫਰਕ ਬਹੁਤ ਹੁੰਦਾ ਜੀ। ਹਾਂਜੀ ਹਾਂਜੀ, ਸਹੀ ਹੈ ਜੀ।
ਕਿੰਨਾ ਚਿਰ ਟੈਸਟਿੰਗ ਕਰਦੇ ਆ ਉਦੋਂ ਬਾਅਦ?
ਇਸੇ ਕਰ
ਬਈ ਦੋ ਮਹੀਨੇ ਉਹਨੇ ਲਾਤੇ, ਦੋ ਤੂੰ ਲਾਤੇ, ਉਦੋਂ ਬਾਅਦ ਕਿੰਨਾ ਚਿਰ ਚੈੱਕ ਕਰਕੇ ਦਿੰਦੇ ਅਗਲੇ ਨੂੰ?
ਪੱਚੀ ਤੀਹ ਕਿੱਲੇ ਵਾਹ ਕੇ ਮੰਨ ਲਓ ਚੰਗੀ ਤਰ੍ਹਾਂ ਟਿਕਾ ਕੇ ਰੱਖ ਕੇ ਫੇਰ ਇਹਨੂੰ ਮੰਨ ਲਓ ਰੰਗ ਤੇ ਕਰਨਾ। ਪੱਚੀ ਤੀਹ ਕਿੱਲਿਆਂ ਦਾ ਪਤਾ ਲੱਗ ਹੀ ਜਾਂਦਾ ਵੀ ਕੀ ਹੋਇਆ ਕੀ ਨਹੀਂ।
ਠੀਕ ਆ, ਤੇ ਜੇ ਰੰਗ ਦੀ ਕੀ ਜ਼ਿੰਮੇਵਾਰੀ ਆ ਬਾਅਦ ਦੇ ਵਿੱਚ?
ਰੰਗ ਦੀ ਆਪਣੀ ਦਸ ਸਾਲ ਦੀ ਗਾਰੰਟੀ ਹੈ ਜੀ।
ਦਸ ਸਾਲਾਂ ਦੇ ਵਿੱਚ ਕੀ ਹੋ ਗਿਆ?
ਜੇਕਰ ਰੰਗ ਫੇਟ ਹੋ ਜੇ ਜਾਂ ਉੱਦਾਂ ਹੀ ਲੈ ਗਿਆ ਜਾਂ ਚਿਪੜਾ ਬਣ ਕੇ ਲੈ ਗਿਆ ਜਾਂ ਕੁਛ ਵੀ ਲਾ ਲਓ, ਪੇਪੜੀ ਬਣ ਕੇ ਜਿਵੇਂ ਕਹਿੰਦੇ ਨੇ ਆਪਾਂ, ਰੰਗ ਘਸ ਕੇ ਲਊਗਾ।
ਹੂੰ ਹੂੰ ਹੂੰ
ਜਿਵੇਂ ਆਪਣੇ ਪੈਰ ਘਸਣਗੇ, ਜਿਵੇਂ ਤੁਹਾਡਾ ਟਰੈਕਟਰ ਬਾਈ ਨਵਾਂ ਟਰੈਕਟਰ ਤੇ ਹੀ ਆ ਤੁਹਾਡੇ ਕੋਲ ਹਨਾ, ਉਵੇਂ ਜਿਵੇਂ ਘਸੂਗਾ ਰੰਗ ਰੀਜਨਲ ਉਵੇਂ ਘਸੂਗਾ।
ਹਾਂ ਵੀ ਉਵੇਂ ਰੰਗ ਵੀ ਉਵੇਂ ਨਹੀਂ ਵੀ ਰੰਗ ਉੱਡ ਜੂ, ਫੇਂਟ ਹੋ ਜੂ।
ਨਾ ਨਾ ਫੇਟ ਵਾਲੀ ਤਾਂ ਗੱਲ ਹੀ ਹੈ ਨਹੀਂ ਗੀ। ਟਰੈਕਟਰ ਸਾਡੇ ਪਿੰਡ ਦੇ ਵਿੱਚ ਹੀ ਹੈਗੇ ਆ ਦਸ ਦਸ ਸਾਲ ਪੁਰਾਣੇ ਰੰਗ ਕਰੇ ਹੋਏ ਟਰੈਕਟਰ, ਜੇ ਤੁਹਾਨੂੰ ਦਿਖਾ ਦਿੱਤੀ ਆਖੋ ਠੀਕ ਆ ਗੱਲਬਾਤ।
ਹਾਂ ਵੀ ਦਸ ਸਾਲ ਪੁਰਾਣਾ ਜਿਹੜਾ ਰੰਗ ਕਰਿਆ ਕਰਿਆ ਉਹ ਖੜਦਾ ਹੈ ਸਹੁਰੀ ਜਾ ਕੇ।
ਮੈਂ ਕਹਿੰਦਾ ਜੀ ਗਰੰਟੀ ਆਪਣੀ।
ਹੈਂ ਹਨਾ ਚਾਚਾ, ਸਹੀ ਗੱਲ ਆ ਹਨਾ?
ਹਾਂਜੀ, ਜਮਾਂ ਘੱਟ ਰੇਟ ਦੇ ਵਿੱਚ ਆ, ਕੋਈ ਉਹੋ ਜਿਹੀ ਗੱਲਬਾਤ ਨਹੀਂ ਵੀ ਦੋ ਲੱਖ ਲੈ ਲਿਆ ਰੰਗ ਦਾ ਜੀ। ਆ ਗਏ ਬਾਬੇ ਸਾਡੇ।
ਸਹੁਰਿਆਂ ਤੋਂ ਜਵਾਕ ਆ ਕੇ ਕਹੂਗਾ ਵੀ ਫੁੱਫੜ ਦਾ ਟਰੈਕਟਰ ਸਿਰਾ ਹੈ ਹਨਾ, ਫੇਰ ਹੀ ਆ ਗੱਲਬਾਤ।
ਹੂੰ ਹਾਂ
ਤਾਂ ਹੀ ਦੇਸੀ ਦਾਰੂ ਰੱਖੂ ਅਗਲਾ ਮੂਹਰੇ, ਨਹੀਂ ਤਾਂ
ਹਾਂਜੀ
ਹਾਂ ਫੇਰ ਫੇਰ
ਅਗਲਾ ਗੁਲਾਬ ਰੱਖ ਨਹੀਂ ਗੁਲਾਬ ਰੱਖ ਦਿੰਦਾ ਮੂਹਰੇ ਵੀ ਪੁਰਾਣਾ ਜਿਹਾ ਟਰੈਕਟਰ ਲਈ ਫਿਰਦਾ।
ਹਾਂ, ਦਸ ਅੱਠ ਸਾਲਾਂ ਨੂੰ ਵੀ ਇਹ ਵੀ ਬਾਹਰ ਆ ਬੰਦੇ ਇੰਗਲੈਂਡ ਦੇ ਵਿੱਚ ਆ, ਪਿੰਡ ਇਹਨਾਂ ਦਾ ਫਗਵਾੜਾ, ਇਹ ਉੱਥੋਂ ਆ।
ਸਹੀ ਗੱਲ ਆ। ਕੀ ਦਾ ਨਾਟ ਗਿਆਰਾਂ? ਹੂੰ।
ਸਾਰਾ ਫੁੱਲ ਜਨਰਲ ਹੀ ਕਰਿਆ ਸਾਰਾ ਤਿਆਰ, ਥੱਲੋਂ ਲੈ ਕੇ ਮੰਨ ਲਓ ਉੱਪਰੋਂ ਅੰਦਰੋਂ ਬਾਹਰੋਂ।
ਇਹਦਾ ਪਾਵਰ ਸਟੀਅਰਿੰਗ ਕਰਤਾ, ਇਹਦਾ ਤੂੰ ਪਲੇਟਫਾਰਮ ਉੱਚਾ ਕਰਤਾ, ਰੰਗ ਕਰਤਾ, ਇਹਨੂੰ ਥੋੜਾ ਉੱਚਾ ਵੀ ਕੀਤਾ ਟਰੈਕਟਰ ਨੂੰ, ਕਿਵੇਂ ਲੱਗਦਾ ਦੇਖਣ ਨੂੰ?
ਪਾਵਰ ਸਟੀਅਰਿੰਗ। ਹਾਂਜੀ। ਨਹੀਂ, ਸੀਟ ਉੱਚੀ ਲੱਗੀ ਇਹਦੀ।
ਅੱਛਾ, ਸੀਟ ਉੱਚੀ ਲੱਗ ਗਈ ਤਾਂ ਲੱਗਦਾ।
ਹਾਂ, ਪੈਡਲ ਪੈਡਲ ਪੁਡਲ ਉੱਚੇ ਹੋ ਗਏ, ਜਿਵੇਂ ਮੰਨ ਲਓ ਆ ਟਾਇਰ ਟੂਰ ਵੱਡੇ ਪੈ ਗਏ ਨਾ ਇਹਨੂੰ।
ਹਾਂ।
ਇਹ ਅਗਲੇ ਮੂਹਰੇ ਗਿਆਰਾਂ ਸੋਲਾਂ ਵਾਲੇ ਆ ਤੇ ਮਗਲੇ ਸੋਲਾਂ ਨੌ ਤੀਹ ਵਾਲੇ ਆ, ਤਾਂ ਉੱਚਾ ਲੱਗਦਾ ਜੀ।
ਹੂੰ, ਠੀਕ ਆ। ਤੇ ਇਹਦੇ ਇਹਦੇ ਇੰਜਣ ਦਾ ਕੀ ਕੀਤਾ ਇਹਨੂੰ? ਉਹ ਕੀਤਾ ਉਹ ਜਮਾ ਓਰੀਜਨਲ ਹੀ ਆ ਮਿਸਤਰੀ ਸਾਹਿਬ?
ਨਹੀਂ, ਪੈਂਹਠ ਬਾਈ ਕੀਤਾ ਇਹਨੂੰ ਟਰੈਕਟਰ ਨੂੰ।
ਅੱਛਾ, ਪੈਂਹਠ ਬਾਈ ਕਰਤਾ ਇਹਨੂੰ, ਪੈਂਹਠ ਬਾਈ ਕਰਤਾ ਇਹਨੂੰ, ਇੰਜਣ ਨੂੰ ਪੈਂਹਠ ਬਾਈ ਕਰਤਾ।
ਹਾਂ ਜੀ।
ਤੇ ਬ੍ਰੇਕਾਂ ਦਾ ਕੀ ਕੀਤਾ ਇਹਨਾਂ ਦਾ?
ਬ੍ਰੇਕ ਉਹੀ ਆ ਜੀ, ਬ੍ਰੇਕ ਤੇਲ ਵਾਲੇ ਹੀ ਆ।
ਬ੍ਰੇਕ ਤੇਲ ਤੇ ਤੇਲ ਬ੍ਰੇਕ
ਹਾਂ, ਜਿਹੜੇ ਪਹਿਲਾਂ ਕੰਪਨੀ ਵੱਲੋਂ ਆਉਂਦੇ ਆ ਜੀ।
ਨਹੀਂ, ਉਹ ਦੂਜੇ ਨਹੀਂ ਆਉਂਦੇ ਕੰਪਨੀ ਵੱਲੋਂ ਪ੍ਰੈਸ਼ਰ ਵਾਲੇ ਜਿਹੜੇ ਦੂਜੇ ਆਉਂਦੇ ਆ ਤੇ ਤੇ
ਨਹੀਂ, ਇਹ ਸੈਂਪਲ ਹੀ ਆ, ਜਿਵੇਂ ਮਤਲਬ ਕੰਪਨੀ ਨੇ ਓਰੀਜਨਲ ਦਿੱਤੇ
ਜਿਵੇਂ ਸਿੰਪਲ ਹੀ ਕੰਪਨੀ ਵੱਲੋਂ ਆਉਂਦੇ ਆ ਉਹੀ ਆ।
ਜੋ ਕੰਪਨੀ ਨੇ ਦਿੱਤੇ ਆ ਉਹੀ ਆਏ ਆ।
ਉਹੀ ਕਿਤੇ ਆਪਾਂ।
ਹਾਂ
ਤੇ ਜੇ ਮੰਨ ਕੇ ਚਲੋ ਕਿਸੇ ਬੰਦੇ ਨੇ ਤੇਲ ਬ੍ਰੇਕਾਂ ਕਰਾਉਣੀਆਂ ਹੋਣ,
ਹਾਂ, ਜਿਵੇਂ ਬ੍ਰੇਕ ਲਾ ਲਏ। ਹਾਂ, ਉਹ ਵੀ ਸਾਰਾ ਕੁਝ ਆਪਣੇ ਕੋਲ, ਜਿਹੜਾ ਮਤਲਬ ਬਾਈ ਨੇ ਕਹਿ ਤਾ ਕਿਸੇ ਨੇ ਵੀ ਆਹ ਕੰਮ ਕਰਨਾ ਹੋਊਗਾ।
ਹਾਂ, ਉਹ ਵੀ ਕਰਦੇ ਆ ਜੀ।
ਉਹ ਹੋ ਜਾਊਗਾ।
ਹਾਂ, ਜਿਵੇਂ ਹੁਣ ਬਾਈ ਨੇ ਦੱਸਿਆ ਆਹ ਚੀਜ਼ ਲੱਗਣੀ ਚਾਹੀਦੀ, ਉਹਨਾਂ ਦੇ ਮੁਤਾਬਕ ਹੀ ਸਾਰਾ ਕੁਝ ਹੋਇਆ ਹੈ।
ਹੂੰ, ਗਾਹਕ ਦੀ ਡਿਮਾਂਡ ਤੇ ਆਈ, ਜਿਵੇਂ ਕੋਈ ਕਹਿੰਦਾ ਮਤਲਬ ਉਸ ਹਿਸਾਬ
ਹਾਂ
ਅਸੀਂ ਅਗਲੇ ਨੂੰ ਰਾਇ ਦੇਣੀ ਹੈ ਵੀ ਇੱਥੇ ਚੀਜ਼ ਇਹ ਨਹੀਂ ਲੱਗਣੀ ਸੋਹਣੀ, ਉਹ ਅਗਲਾ ਕਹਿੰਦਾ ਚੱਲ ਠੀਕ ਆ ਵੀ ਤੁਹਾਡੀ ਮਰਜ਼ੀ ਨਾਲ ਵੀ ਕੰਮ ਹੋਊਗਾ।
ਨਾਲ ਕੰਮ ਕਰਕੇ ਦੇਈਦਾ।
ਹਾਂ। ਤੇ ਆ ਆ ਆ ਕਿਹਦਾ ਫੋੜ?
ਮੈਂ ਜਿੱਥੋਂ ਤੱਕ ਤਾਂ ਉਹਨਾਂ ਦੇ ਮਰਜ਼ੀ ਨਾਲ ਹੀ ਕੰਮ।
ਫੋੜ ਤਿਆਰ ਬਹੁਤ ਸੋਹਣਾ ਹੋਇਆ।
ਇਹ ਜਗਰਾਉਂ ਤੋਂ ਹੈ ਜੀ।
ਹੂੰ।
ਆ ਚੱਲੀ ਜਾਂਦਾ ਕੰਮ ਇਹਦਾ, ਇਹ ਤਾਂ ਵੀਡੀਓ ਦੇ ਚੱਕਰ 'ਚ ਲੈ ਜਾਂਦਾ ਆਪਾਂ ਨੂੰ।
ਹਾਂ,
ਬਾਕੀ ਆ ਪੇਂਟ ਕੁਆਲਿਟੀ ਬਾਈ ਨੂੰ ਕਹਾ ਦਿਖਾ ਵੀ ਆ ਪੇਂਟ ਕੁਆਲਿਟੀ ਦਾ ਵੀ ਆਪਾਂ ਦਿਖਾਉਣਾ ਲਾਜ਼ਮੀ।
ਨਹੀਂ ਨਹੀਂ, ਪੇਂਟ ਕੁਆਲਿਟੀ ਤਾਂ ਦਿਸੀ ਜਾਂਦੀ ਆ। ਹਾਂ, ਇਹ ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪੇਂਟ ਕੁਆਲਿਟੀ ਤੁਹਾਡੀ ਬਹੁਤ ਚੰਗੀ ਆ ਮਤਲਬ।
ਅਗਲਾ ਕਿੱਥੋਂ ਮਰਜ਼ੀ ਚੈੱਕ ਕਰਕੇ ਆਵੇ ਆ, ਸਾਰੇ ਮਤਲਬ ਮਿਸਤਰੀਆਂ ਸਾਰੇ ਪੇਂਟਰਾਂ ਦਾ ਹਨਾ ਕੰਮ, ਕੁਆਲਿਟੀ ਚੈੱਕ ਕਰਕੇ ਆਵੇ ਅਗਲਾ ਕਹਿੰਦਾ ਠੀਕ ਹੈ ਵੀ ਸਾਡੇ ਕੋਲ ਆ ਕੇ ਫੇਰ ਦੇਖੇ ਵੀ ਸਾਡੀ ਕੁਆਲਿਟੀ ਕੀ ਆ, ਹਨਾ ਜੀ।
ਹਾਂ ਠੀਕ ਆ। ਨਹੀਂ, ਬਾਕੀ ਜ਼ਿੰਮੇਵਾਰੀ ਵੀ ਲੈਂਦੇ ਆ ਤੁਸੀਂ, ਜਿਹੜੀ ਸਭ ਤੋਂ ਵੱਡੀ ਗੱਲ ਆ, ਜ਼ਿੰਮੇਵਾਰੀ ਲੈਂਦੇ ਆ ਵੀ ਮਤਲਬ ਜਿੰਨੇ ਕ ਪੈਸੇ ਅਗਲਾ ਨਾਟ ਗਿਆਰਾਂ ਤੇ ਕਿਸੇ ਵੀ ਟਰੈਕਟਰ ਤੇ ਜਿੰਨੇ ਕ ਲਾਉਣੇ ਚਾਹੁੰਦਾ ਉਹਨੇ ਕਹਦੇ।
ਹਾਂ ਹਾਂਜੀ ਹਾਂ, ਜ਼ਿੰਮੇਵਾਰੀ ਪੂਰੀ। ਹਾਂਜੀ ਹਾਂਜੀ
ਜੇ ਕੋਈ ਮੰਨ ਕੇ ਚਲੋ ਪੁਰਾਣੇ ਟਰੈਕਟਰ ਆ, ਜਿਹੜੇ ਪੁਰਾਣਾ ਟਰੈਕਟਰ ਆ, ਜਿਵੇਂ ਹੁਣ ਬਾਈ ਭੂਰੇ ਹੋਣਾ ਦਾ ਟਰੈਕਟਰ ਪੁਰਾਣਾ, ਤਾਂ ਇਹਨਾਂ ਦੇ ਟਰੈਕਟਰ ਦੇ ਜੇ ਕੋਈ ਸਮਾਨ ਬਾਈ ਚਾਂਸ ਪੁਰਾਣੇ ਦਾ ਨਾ ਮਿਲਦਾ ਹੋਇਆ, ਉਹਦਾ ਕੀ ਹੱਲ ਕਰੋਗੇ?
ਹਾਂਜੀ। ਕੋਸ਼ਿਸ਼ ਤਾਂ ਬਹੁਤ ਕਰਦਾ ਵੀ ਲੱਭਣ ਬਾਈ ਦਾ ਸਮਾਨ ਕਾਫੀ ਆਪਾਂ ਲੈ ਕੇ ਆਂਦਾ ਹੱਦ ਤੱਕ।
ਹੂੰ,
ਅਤੇ ਜਿਵੇਂ ਹੁਣ ਦੋ ਮਤਲਬ ਉੱਪਰ ਜਿਹੜਾ ਸਮਾਨ ਲੱਗਣਾ ਮੋਡੀਫਿਕੇਸ਼ਨ ਵਾਲਾ ਕੁਛ ਸਟਿੱਕਰ ਜਾਂ ਕੁਛ ਵੀ ਆ।
ਉਹ ਤਾਂ ਮਿਲ ਜਾਂਦੇ ਆ ਚਲੋ।
ਹਾਂ, ਜੇ ਕੋਈ ਅੰਦਰੋਂ ਵੀ ਸਮਾਨ ਆ ਜਿਵੇਂ ਉਹ ਵੀ ਸਾਰਾ ਮਿਲ ਜਾਂਦਾ, ਉਹ ਤਾਂ ਕੋਈ ਦਿੱਕਤ ਨਹੀਂ।
ਨਹੀਂ, ਵਿੱਚੋਂ ਜੇ ਮੰਨ ਕੇ ਚਲੋ ਚਾਚਾ ਕੋਈ ਕੋਈ ਚੀਜ਼ ਕੋਈ ਅੰਗ ਪੈਰ ਹੋ ਜਾਂਦੀ ਹੈ,
ਮਿਲ ਜਾਂਦਾ ਸਮਾਨ, ਜਗਾੜਬਾਜੀ ਕਰਨ ਹੋ ਜਾਂਦੀ ਹੈ।
ਮਿਲ ਜਾਂਦਾ ਤਕਰੀਬਨ ਸਮਾਨ ਸਾਰਾ ਹੀ ਮਿਲ ਜਾਂਦਾ ਜੀ।
ਬਾਕੀ ਅੰਕਲ ਨੇ ਸਾਨੂੰ ਰਾਇ ਦੇਈ ਜਾਂਦੇ ਆ ਵੀ ਆਹ ਸਮਾਨ ਸਾਨੂੰ ਦੱਸ ਦਿਓ।
ਇਹ ਤਾਂ ਕਰ ਲੈਂਦਾ। ਇਹ ਤਾਂ ਇਹਦਾ ਟਰੈਕਟਰ ਮੈਂ ਦੇਖਿਆ ਉੱਥੇ ਭਰਾਵਾ ਕਿਹੜਾ ਸਟਾਰਟ ਨਾ ਹੋਵੇ,
ਹਾਂਜੀ ਹਾਂਜੀ ਠੀਕ ਹੈ ਜੀ।
ਡੀਟੀ
ਹਾਂਜੀ ਹਾਂਜੀ ਹਾਂਜੀ।
ਇਹਨੇ ਬੈਟਰੇ ਬੂਟਰੇ
ਸਾਈ
ਹਾਂ, ਕਰਤਾ ਸਟਾਰਟ ਬਾਈ ਨੇ, ਸਹੀ ਆ।
ਇਧਰੋਂ ਉਧਰੋਂ ਲਾ ਲੂ ਕੇ।
ਉਦੋਂ
ਹੂੰ
ਹਾਂ ਇਹ
ਉਦੋਂ ਕਲੱਚ ਤੇ ਪੈਰ ਨਹੀਂ ਤੇ ਜਾਂਦੇ ਜਦ ਉਸ ਟਾਈਮ ਤੇ ਡੀਟੀ ਸਾਈ ਚਲਾਉਂਦੇ ਆ।
ਹੂੰ
ਉੱਨੀ ਉੱਨੀ ਸੌ ਅੱਸੀ ਚ।
ਹਾਂ ਨਹੀਂ, ਇਹ ਤਾਂ ਕਰ ਲੈਂਦਾ। ਮੈਂ ਕਿਹਾ ਵੀ ਫਿਰ ਵੀ ਆਪਾਂ ਮਿਸਤਰੀ ਨੂੰ ਨਾ ਪੁੱਛ ਗਏ ਨਾ, ਕੱਲ ਨੂੰ ਕੋਈ ਬੰਦਾ ਜੀਟਰ ਲਿਆ ਕੇ ਖੜਾ ਦੇਵੇ, ਮੁੜ ਕੇ ਅਗਲਾ ਕਹੇ ਯਾਰ ਇਹਦੇ ਤਾਂ ਗਰਾਰੀਆਂ ਨਹੀਂ ਮਿਲਦੀਆਂ, ਫਿਰ ਉਹੋ ਜਿਹਾ ਹਿਸਾਬ ਤਾਂ ਪੁੱਛ।
ਹੂੰ। ਨਹੀਂ ਕਰ ਲੈਣੇ, ਜਿਵੇਂ ਬਾਈ ਨੇ ਪੁੱਛਿਆ ਵੀ ਆਹ ਸਮਾਨ ਨਹੀਂ ਮਿਲਦਾ ਗਾ,
ਨਹੀਂ, ਮਿਲ ਜਾਂਦਾ ਜੀ, ਕਰ ਲੈਂਦਾ ਜੁਗਾੜ।
ਹਾਂ,
ਬਾਈ ਕਹਿੰਦੇ ਕੋਈ ਨਹੀਂ, ਅਸੀਂ ਤੈਨੂੰ ਭਾਲ ਕੇ ਲਿਆਵਾਂਗੇ ਪਟਿਆਲੇ, ਕਿਤੇ ਸਾਨੂੰ ਮਰਜ਼ੀ ਜਾਣਾ ਪਵੇ।
ਅੱਛਾ ਚਾਚਾ ਭਾਲ ਲਿਆਉਂਦਾ ਨਾ।
ਹਾਂ ਹਾਂਜੀ।
ਹਾਂਜੀ ਹਾਂਜੀ।
ਬਾਕੀ ਤੇਰੇ ਕੋਲ ਹੈਗੇ ਸੋਰਸ ਯਾਰ ਹੌਲੀ।
ਬਾਕੀ ਅਸੀਂ ਵੀ ਤੁਰੇ ਫਿਰਦੇ ਹਾਂ ਜੀ, ਸਮਾਨ ਲੱਭ ਹੀ ਜਾਂਦਾ ਸਾਨੂੰ ਵੀ।
ਹਾਂ, ਉਹ ਉਹੋ ਜਿਹੇ ਯਾਰ ਜਿਹੋ ਜਿਹਾ ਕੰਮ ਕਰਨ ਲੱਗ ਜੇ ਉਹੋ ਜਿਹੇ ਬੰਦੇ ਟਕਰਾ ਖਾਣ ਲੱਗ।
ਹਾਂਜੀ, ਬੰਦਾ ਉਵੇਂ ਲਾਈਨ ਬਣ ਜਾਂਦੀ ਹੈ ਜੀ।
ਬਾਈ ਕੀ ਕਹਿਣਾ ਚਾਹੁੰਦਾ ਦਰਸ਼ਕਾਂ ਨੂੰ? ਇੱਕ ਤਾਂ ਆਪਾਂ ਗੱਲ ਕਹਿਤੀ ਵੀ ਭਾਈ ਮੋਡੀਫਿਕੇਸ਼ਨ ਜਿਹੜੀ ਬਾਈ ਮੁੰਡਾ ਕਰਦਾ ਸਿਰਾ ਕਰਦਾ, ਆਓ ਕਰਵਾਓ ਹਨਾ, ਰੁਜ਼ਗਾਰ ਆ ਮਿਲਣੇ ਚਾਹੀਦੇ ਆ ਹਨਾ।
ਨਹੀਂ ਸਹੀ ਹੈ ਜੀ।
ਦੂਜੀ ਗੱਲਬਾਤ, ਕੋਈ ਹੈ ਕੋਈ ਤੇਰੀ ਨਿਗਾਹ 'ਚ ਵੀ ਯਾਰ ਕੋਈ ਸਾਨੂੰ ਪੁਰਾਣਾ ਸਮਾਨ ਵਾਲਾ ਬੰਦਾ ਵੀ ਮਿਲ ਜੇ, ਆਪਾਂ ਉਹ ਵੀ ਵਿੱਚ ਸੁਨੇਹਾ ਦੇ ਦਿੰਦੇ ਭਾਈ ਜੇ ਕਿਸੇ ਕੋਲੇ ਪੁਰਾਣੇ ਟਰੈਕਟਰਾਂ ਦਾ ਸਮਾਨ ਪਿਆ ਹੁੰਦਾ ਬਾਈ ਨੂੰ ਫੋਨ ਕਰ ਲਿਓ।
ਅਸੀਂ ਨਾ ਹੁਣ ਮਲੋਟ ਗਏ ਸੀਗੇ, ਮੰਨ ਲਓ ਤੇਲ ਬ੍ਰੇਕਾਂ ਲੈਣ ਗਏ, ਮੰਨ ਲਓ ਫਾਰਮ ਟਰੈਕ ਦੀਆਂ ਫੋਰਡ ਤੇ ਲਾਉਣੀਆਂ ਸੀਗੀਆਂ, ਤੇ ਅਸੀਂ ਵੱਡੀਆਂ ਦੁਕਾਨਾਂ ਭਾਲੀ ਗਏ, ਵੱਡੀਆਂ ਦੁਕਾਨਾਂ ਤੇ ਮਿਲੂਗਾ, ਤੇ ਤੁਰੇ ਜਾਂਦੇ ਸਾਨੂੰ ਨਹੀਂ ਬਣੀ ਗੱਲ, ਰੇਟ 'ਚ ਨਹੀਂ ਬਣਿਆ ਕੰਮ।
ਹੂੰ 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 ਹਾਂ
ਬ੍ਰੇਕਾਂ ਪਈਆਂ ਸੀ ਉਹਨਾਂ ਕੋਲੇ, ਤੇ ਨਿੱਕੀ ਦੁਕਾਨ ਵਾਲੇ ਆਵਾਜ਼ ਮਾਰ ਲਈ, ਕਹਿੰਦਾ ਬਈ ਕੀ ਚਾਹੀਦਾ ਤੁਹਾਨੂੰ?
ਹਾਂ
ਅਸੀਂ ਕਿਹਾ ਇਹਦੇ ਕੋਲੇ ਕੀ ਹੋਣਾ।
ਹਾਂ ਹਾਂ ਹੂੰ
ਕਹਿੰਦਾ ਕੀ ਚਾਹੀਦਾ ਦੱਸੋ ਤਾਂ ਅਸੀਂ। ਅਸੀਂ ਕਿਹਾ ਤੇਲ ਬ੍ਰੇਕਾਂ ਵਾਲੀਆਂ ਚਾਹੀਦੀਆਂ ਟਿਊਬਾਂ ਸਾਨੂੰ। ਕਹਿੰਦਾ ਆ ਜਾ ਦੇ ਦਿੰਦੇ, ਉਹ ਪਈਆਂ ਅੰਦਰ ਚੱਕ।
ਹੂੰ
ਅਸੀਂ ਕਿਹਾ ਕਿੰਨੇ ਦੀਆਂ? ਕਹਿੰਦਾ ਇੰਨੇ ਦੀਆਂ ਬਈ।
ਹੂੰ
ਤੇ ਅਸੀਂ ਉਹਦੇ ਨਾਲ ਰੇਟ ਬਣਾ ਲਿਆ ਤੇ ਅਸੀਂ ਟਿਊਬਾਂ ਉਹਨਾਂ ਦੇ ਲੈ ਲਏ।
ਹੂੰ ਮੰਨ ਗਏ।
ਮੰਨ ਲਾ ਤੁਰੇ ਫਿਰਨਾ ਹਰੇਕ ਤੋਂ ਪਤਾ ਕਰੇ ਬੰਦਾ, ਮੰਨ ਲਾ ਛੋਟੀ ਦੁਕਾਨ ਵਾਲੇ ਤੋਂ ਪਤਾ ਕਰੇ ਵੀ ਸਮਾਨ ਕਈ ਵਾਰੀ ਪਿਆ ਹੁੰਦਾ।
ਪਤਾ ਦੀ ਸੁਣ ਲਾ ਗੱਲ, ਤੈਨੂੰ ਮੈਂ ਦੱਸਦਾ ਪਤਾ ਕਰਨ ਦੀ। ਬਾਈ ਕੀ ਹੋਇਆ ਨਾ ਚਾਚਾ, ਸਾਡੇ ਬੰਦੇ ਨਾ ਟਰੱਕ ਲੈ ਕੇ ਗਏ ਦਿੱਲੀ,
ਹੂੰ
ਦਿੱਲੀ ਲੈ ਕੇ ਗਏ ਤੇ ਉਹਨਾਂ ਦੇ ਨਾ ਧੁੰਦਾਂ ਜੀਆਂ ਦੀ ਰੁੱਤ ਤੇ ਨਾ ਬੰਪਰ ਤੇ ਇੱਕ ਲਾਈਟ ਲੱਗੀ ਵੀ ਸੀਗੀ, ਇੱਕ ਲਾਈਟ ਕੋਈ ਖੋਲ ਕੇ ਲੈ ਗਿਆ, ਲਾਈਟਾਂ ਦੋ ਸੀ ਤੇ ਉਹ ਕਹਿੰਦਾ ਨਾ ਯਾਰ ਲਾਈਟਾਂ ਨਾ ਬੰਪਰ ਤੇ ਅੱਡ ਲਾਈਆਂ ਹੋਈਆਂ ਧੁੰਦ ਨੂੰ ਪਾੜਨ ਵਾਲੀਆਂ, ਲਾਈਟਾਂ ਬੜੀਆਂ ਚੰਗੀਆਂ। ਕਹਿੰਦਾ ਯਾਰ ਸਾਡਾ ਨਾ ਮਨ ਜਿਹਾ ਕੀਤਾ ਵੀ ਆਪਾਂ ਇੱਧਰ ਦੀ ਲੰਘੇ, ਚਿਰ ਦੀ ਗੱਲ ਆ, ਕਹਿੰਦਾ ਵੀ ਆਪਾਂ ਇੱਧਰ ਦੀ ਲੰਘੇ ਜਾਂਦੇ ਬਾਜ਼ਾਰ ਵਾਲ ਦੀ, ਚੋਰ ਬਾਜ਼ਾਰ ਵਾਲੇ ਪਾਸੇ ਦੀ, ਵੀ ਆਪਾਂ ਇਹਨਾਂ ਤੋਂ ਇੱਕ ਲਾਈਟ ਲੈ ਲਈਏ। ਕਹਿੰਦਾ ਵੀ ਅਸੀਂ ਟਰੱਕ ਦੀ ਲਾਈਟ ਭਾਲਣ ਲੱਗ ਗਏ। ਕਹਿੰਦਾ ਐ ਲੰਘਦੇ ਗਏ ਲੰਘਦੇ ਗਏ ਲੰਘਦੇ ਗਏ ਲੰਘਦੇ ਗਏ, ਕਹਿੰਦਾ ਕਿਸੇ ਦੁਕਾਨ ਤੋਂ ਨਾ ਮਿਲੀ। ਕਹਿੰਦਾ ਨਾਰਾਜ਼ ਹੋ ਕੇ ਮੁੜਿਆ ਗਿਆ। ਕਹਿੰਦਾ ਇੱਕ ਦੁਕਾਨ ਵਾਲੇ ਨੇ ਸਾਨੂੰ ਬਾਜ ਮਾਰ ਲਈ ਇਹਦੇ ਵਾਂਗੂ।
ਹੂੰ
ਉਹ ਕਹਿੰਦਾ ਬਾਈ ਕੀ ਚਾਹੀਦਾ? ਕਹਿੰਦਾ ਯਾਰ ਲਾਈਟ। ਉਹ ਕਹਿੰਦਾ ਆਹ ਤਾਂ ਇਹੋ ਜਿਹੀ ਤਾਂ ਨਹੀਂ ਚਾਹੀਦੀ। ਉਹ ਕਹਿੰਦਾ ਹਾਂ ਉਹ ਆਹ ਤਾਂ ਕਹਿੰਦਾ ਜਮਾ ਆਪਣੇ ਵਾਲੀ ਨਾਲ ਦੀ ਆ।
ਹੂੰ ਹਾਂ
ਉਹ ਕਹਿੰਦਾ ਵੀ ਦੇ ਦੇ। ਉਹ ਕਹਿੰਦਾ ਅਸੀਂ ਚਾਰ ਸੌ ਰੁਪਏ ਦੀ ਉਹ ਤੋਂ ਲਾਈਟ ਲੈ ਲਈ। ਜਦੋਂ ਅਸੀਂ ਬੰਪਰ ਤੇ ਕਸਣ ਲੱਗੇ ਉਦੋਂ ਪਤਾ ਲੱਗਿਆ ਵੀ ਇਹ ਤਾਂ ਇਹਦਾ ਪੁੱਤ ਦਾ ਉਹੀ ਲਾ ਕੇ ਕੋਈ ਉੱਥੇ ਧਰ ਗਿਆ ਸੀ ਉਹੀ,
ਹੂੰ ਸਹੀ ਆ,
ਵੀ ਇਹ ਤਾਂ ਆਪਾਂ ਆਪਣੇ ਵਾਲ ਕੋਈ ਖਰੀਦ ਲਿਆਏ।
ਹਾਂ
ਕਈ ਵਾਰੀ ਐਵੇਂ ਵੀ ਹੋ ਜਾਂਦਾ, ਕਈ ਵਾਰੀ ਐਵੇਂ ਵੀ ਹੋ ਜਾਂਦਾ, ਪਰ ਖੈਰ ਪੁੱਛ ਲੈਣਾ ਚਾਹੀਦਾ, ਕਈ ਵਾਰੀ ਮਿਲ ਜਾਂਦਾ, ਰੋਗ ਦਾ
ਉੱਥੇ ਤਾਂ ਬਹੁਤ ਠੱਗੀ ਹੈ ਦਿੱਲੀ ਦਾ ਬਹੁਤ।
ਮਿਲ ਜਾਂਦਾ, ਸਹੀ ਗੱਲ ਹੈ ਜੀ, ਬੰਦਾ ਮੱਥਾ ਮਾਰੇ ਮਿਲ ਜਾਂਦੀ ਚੀਜ਼।
ਇਲਾਜ ਹੋ ਜਾਂਦਾ ਹਨਾ। ਦੁਕਾਨਦਾਰ ਤੋਂ ਹਰੇਕ ਬੰਦੇ ਤੋਂ ਪਤਾ ਨਹੀਂ ਕਿਹੜਾ ਬੰਦਾ ਕਿਹੜੀ ਕਲਾ ਲਈ ਬੈਠਾ।
ਬਸ ਬਸ ਅੱਡੋ ਅੱਡੀ ਆ ਸਾਰਿਆਂ ਦਾ ਸਿਸਟਮ।
ਹੂੰ ਅੱਛਾ, ਮਤਲਬ ਕਈ ਵਾਰੀ ਉਨਾਹਠ ਗਿਆਰਾਂ, ਮੈਂ ਨਾ ਐ ਸੁਨੇਹਾ ਦੇਣਾ ਚਾਹੁੰਦਾ ਸੱਜਣਾ ਨੂੰ ਵੀ ਕਈ ਵਾਰੀ ਬੰਦਾ ਉਨਾਹਠ ਗਿਆਰਾਂ ਦੇਖ ਕੇ ਜਾਂ ਫੋਰਡ ਦੇਖ ਕੇ ਹੀ ਕਈ ਵਾਰੀ ਸਮਝ ਜਾਂਦਾ ਵੀ ਇਹ ਆਹ ਹੀ ਕਰਦੇ ਹੋਣਗੇ, ਤਾਂ ਟਰੈਕਟਰ ਸਾਰੇ ਹੀ ਕਰਦੇ ਆ।
ਹੂੰ ਸਾਰੇ ਹੀ।
ਤੇ ਜਿਹੜਾ ਬਈ ਮਿਸਤਰੀ ਸਾਹਿਬ ਬਈ ਆਪਣੇ ਟਰੈਕਟਰ ਨੂੰ ਬਾਈ ਚਾਂਸ ਇਹਨਾਂ ਦੇ ਹਿੱਸੇ ਦੀ ਬਾਜ ਬੂਜ ਦਾ ਡਿੱਕਾ ਪੈ ਜਾਂਦਾ ਆਪਣੇ ਖਾਸ ਤੌਰ ਤੇ ਉਨਾਹਠ ਗਿਆਰਾਂ ਦਾ, ਇਹ ਕਰ ਦਿੰਦੇ ਆ ਤੁਸੀਂ ਉਹ?
ਹਾਂ ਜੀ ਹਾਂ, ਬਿਲਕੁਲ ਕੋਈ ਆਵਾਜ਼ ਨਹੀਂ ਕਰਦਾ ਨਾਟ ਗਿਆਰਾਂ ਟਰੈਕਟਰ।
ਹੂੰ ਜੇ ਕਿਸੇ ਨੇ ਓਰੀਜਨਲ ਹੀ ਤਿਆਰ ਕਰਨਾ ਹੋਊ,
ਹੂੰ, ਇੱਕ ਵਾਰੀ ਹਾਂ ਹਾਂ ਉਵੇਂ ਕਰ ਦਈਦਾ ਜੀ। ਇੱਕ ਵਾਰੀ ਸਾਰੇ ਹਿੱਸੇ ਤੇ ਹੱਥ ਵੱਜਾ ਹੋਵੇ ਬਿਲਕੁਲ ਹੀ ਨਹੀਂ ਆਵਾਜ਼ ਕਰਦਾ,
ਜੇ ਬਾਈ ਚਾਂਸ ਫੇਰ ਵੀ ਚੀਫਾਂ ਕਰੇ ਫੇਰ ਜੇ ਕਰ ਗਿਆ।
ਨਹੀਂ ਕਰਦਾ ਹੀ ਨਹੀਂ ਗਾ ਜੀ। ਅਸੀਂ ਮੰਨ ਕੇ ਚੱਲੋ ਲੈ ਵੀ ਜ਼ਿਆਦਾਤਰ ਸਾਡੀ ਆ ਲੈ ਵੀ ਟਰੈਕਟਰ ਸਾਰਾ ਫਿੱਟ ਕਰਕੇ ਟਰਾਈ ਨਹੀਂ ਲੈਂਦੇ ਟਰੈਕਟਰ ਦੀ, ਜ਼ਿਆਦਾ ਚਲਾ ਕੇ ਨਹੀਂ ਬਹਿੰਦੇ ਗੇ।
ਹੂੰ ਹਾਂ ਹੂੰ
ਸਾਨੂੰ ਮਤਲਬ ਆਪਦੇ ਕੰਮ ਤੇ ਇੰਨਾ ਮਾਣ ਆ ਜਾਣੀ।
ਹੂੰ ਵੀ ਆਪਾਂ ਕਹਿ ਸਕਦੇ ਤਜਰਬਾ ਹੀ ਨਾ ਹੋਵੇ।
ਹਾਂ ਜੀ। ਹਾਂ, ਐਵੇਂ ਆਪਾਂ ਉੱਥੇ ਸੜਕਾਂ ਦੇ ਦੁਆਲੀ ਫਿਰੀਏ, ਵੇਹਣੇ ਆ ਯਾਰ ਬ੍ਰੇਕ ਲਾ ਕੇ, ਮਤਲਬ ਜਦੋਂ ਆਪਦੇ ਹੱਥੀਂ ਫਿਟਿੰਗ ਹੋ ਗਈ ਤੇ ਅਸੀਂ ਟਰਾਈ ਨਹੀਂ ਛੇਤੀ ਲੈਂਦੇ ਟਰੈਕਟਰ ਦੀ।
ਹੂੰ ਹੂੰ ਠੀਕ ਆ। ਤੇ ਜਿਹੜਾ ਵੀ ਸੱਜਣੋਂ ਗੱਲ ਆਉ ਆ, ਜਿਹੜਾ ਵੀ ਬੰਦਾ ਨਾ ਇਹਨਾਂ ਕੋਲੇ ਆਉਣਾ ਚਾਹੁੰਦਾ, ਇਹਨਾਂ ਦੇ ਗਾਹਕਾਂ ਦਾ ਫੋਨ ਨੰਬਰ ਲੈ ਲਿਓ ਇਹਨਾਂ ਤੋਂ ਪਹਿਲਾਂ, ਉਹਨਾਂ ਤੋਂ ਪੁੱਛਿਓ ਵੀ ਕੰਮ ਕਿਹੋ ਜਿਹਾ ਕਰਦਾ,
ਹਾਂ, ਪੁੱਛੋ ਪਹਿਲਾਂ।
ਹਾਂਜੀ,
ਹਾਂ
ਐਵੇਂ ਆ ਨਾ ਗੱਲਬਾਤ, ਤੇ ਇਹਨਾਂ ਦਾ ਗਾਹਕ ਗਵਾਹੀ ਭਰੂਗਾ ਇਹਨਾਂ ਦੀ।
ਜਮਾਂ ਸਹੀ ਗੱਲ ਹੈ ਜੀ। ਬਾਕੀ ਨਾ ਜੀ, ਜਿਹੜੇ ਮਰਜ਼ੀ ਪਿੰਡ 'ਚ ਮਤਲਬ ਟਰੈਕਟਰ ਆਪਣੇ ਹਰੇਕ ਮਤਲਬ ਪੰਜਾਬ ਦੇ ਅੰਡਰ ਦੇ ਵਿੱਚ ਸਾਰੇ ਪਾਸੇ ਆਪਣੇ ਟਰੈਕਟਰ ਤਿਆਰ ਹੋਏ ਹੋਣਗੇ। ਬਸ ਨਾ ਹੀ ਪੁੱਛਣਾ ਵੀ ਜਿਵੇਂ ਆਪਣੇ ਲੋਪ ਵਾਧੂ ਆਉਂਦੇ ਬੰਦੇ ਆਪਣੇ ਕੋਲੇ।
ਬਸ ਠੀਕ ਆ। ਜੇ ਮੈਂ ਅੱਜ ਤੁਹਾਨੂੰ ਫੋਨ ਕਰਦਾ ਵੀ ਭਾਈ ਕਿਸੇ ਬੰਦੇ ਨੇ ਫੋਨ ਕਰ ਲਿਆ ਵੀ ਮੈਂ ਟਰੈਕਟਰ ਤੁਹਾਡੇ ਕੋਲ ਛੱਡਣਾ, ਕਿੰਨੇ ਦਿਨਾਂ 'ਚ ਮੰਗਾਉਂਗੇ ਉਹ ਤੋਂ ਟਰੈਕਟਰ, ਵੀ ਇੰਨੇ ਦਿਨਾਂ ਨੂੰ ਫੜਾ ਦੇ ਬਾਰੀ?
ਟਰੈਕਟਰ ਹੀ ਟਾਈਮ ਲਵਾਂਗੇ, ਮੰਨ ਲਓ ਦੋ ਤੋਂ ਮਹੀਨਾ ਤਿੰਨ ਤਿੰਨ ਮਹੀਨੇ ਟਾਈਮ ਲਵਾਂ, ਜਦੋਂ ਮਰਜ਼ੀ ਛੱਡ ਜਾਣ ਟਰੈਕਟਰ ਸਾਡੇ ਕੋਲ।
ਜੇ ਕੱਲ ਨੂੰ ਛੱਡ ਜੇ ਤਾਂ ਕੱਲ ਤੋਂ ਹੀ ਤਿੰਨ ਮਹੀਨੇ ਦਾ ਟਾਈਮ ਸ਼ੁਰੂ ਆ, ਉਹਨੂੰ ਰੰਗ ਹੋ ਕੇ ਸਾਰਾ ਕੁਝ ਹੋ ਕੇ ਮਿਲ ਜੂਗਾ।
ਤਿੰਨ ਤਿੰਨ ਮਹੀਨੇ, ਹਾਂਜੀ,
ਹਾਂ ਜੀ,
ਲੈ ਵੀ ਤਿੰਨ ਮਹੀਨੇ ਤੁਹਾਨੂੰ ਇੰਤਜ਼ਾਰ ਕਰਨਾ ਪਊਗਾ ਜੇ ਇਹੋ ਜਿਹੇ ਟਰੈਕਟਰ ਤੁਹਾਨੂੰ ਦੇਖਦੇ ਆ, ਜੇ ਤੁਸੀਂ ਇਹੋ ਜਿਹਾ ਜਾਂ ਇਦੋਂ ਚੰਗਾ ਤਿਆਰ ਕਰੋ।
ਓਕੇ ਰਿਪੋਰਟ ਕਰਕੇ। ਜੇਕਰ ਇਕੱਲਾ ਪੇਂਟ ਦਾ ਕੰਮ ਹੈ ਜੀ, ਮੰਨ ਲਓ ਮਹੀਨਾ, ਫਿਰ
ਤੇ ਆ ਛਤਰੀ ਛਪੜਾ ਡੈਕ ਡਪੜਾ,
ਇਹ ਸਾਰਾ ਕੁਝ ਇੱਥੇ ਜਿਵੇਂ ਹੁਣ ਆਪਾਂ ਹੀ ਸਾਰੇ ਆਪਣੇ ਅੰਡਰ 'ਚ ਹੀ ਕੰਮ ਹੋ ਜਾਂਦਾ ਸਾਰਾ ਇਹ, ਜਿੰਨਾ ਵੀ ਟਰੈਕਟਰਾਂ ਦਾ ਲੱਗੇ ਨਾ ਸਮਾਨ ਸਾਰਾ ਆਪਣੇ ਅੰਡਰ 'ਚ ਹੀ ਹੈ।
ਹਾਂ ਵੀ ਕੋਈ ਕਿਸੇ ਨੇ ਸਟੀਅਰਿੰਗ ਲਵਾਉਣਾ, ਕਿਸੇ ਨੇ ਚੈਨ ਜੀ ਵਾਲਾ ਸਟੀਅਰਿੰਗ ਲਵਾਉਣਾ, ਕਿਸੇ ਨੇ ਬੰਦੂਕ ਬਦਾਕ ਫਿੱਟ ਕਰਨੀ ਆ,
ਬਾਹਰ ਡੋੜੀ ਜਿਵੇਂ ਹੁਣ ਮੰਨ ਲਓ ਉਹ ਹੁਣ ਕਹਿੰਦੇ ਵੀ ਦੂਜਾ ਹੀ ਲਾਉਣਾ।
ਇਹ ਚੀਜ਼ਾਂ ਤਾਂ ਅਗਲੇ ਗਾਹਕ ਦੀ ਡਿਮਾਂਡ ਤੇ ਆਈ, ਜਿਵੇਂ ਜਿਵੇਂ ਕਹਿੰਦੇ ਉਵੇਂ ਲਾਈ ਜਾਂਦੇ ਆ ਸਮਾਨ।
ਉਵੇਂ ਉਵੇਂ ਲਾਈ ਜਾਂਦੇ
ਹਾਂਜੀ, ਕਿਉਂਕਿ ਇਹ ਮਹਿੰਗਾ ਕੰਮ ਹੈ ਜੇ ਮੰਨ ਲਓ ਦੂਜਾ
ਆ। ਮੋਡੀਫਾਈ ਵਾਲਾ ਕੰਮ ਕਦੋਂ ਕਦਾ ਚੱਲਿਆ ਵੀ ਆਹ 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 ਕੰਮ ਕਦੋਂ ਕਦਾ ਚੱਲਿਆ ਵਾ ਇਹ?
ਨਾੜ ਗਿਰਾਂ ਦਾ ਬਾਈ ਯਾਰ ਮੂਸੇ ਵਾਲੇ ਨੇ
ਉਨਾਹਠ ਗਿਆਰਾਂ ਦਾ ਤਾਂ ਮੂਸੇ ਵਾਲਾ
ਉਸੇ ਵਾਲੇ
ਸਾਰੇ ਕੀਤੀ ਹੈ ਸਾਰੀ ਜਿੰਨੀ ਹੈ,
ਵਿਚਾਰਾ ਉਹ ਕਰ ਗਿਆ, ਇਹਦਾ ਮੁੱਲ
ਨਹੀਂ ਕਰਾਇਆ ਤਾਂ।
ਉਹਦੇ ਕਰਕੇ ਹੀ ਆ।
ਪਾ ਗਿਆ।
ਉਹ ਉਦੋਂ ਪਹਿਲਾਂ ਤਾਂ ਨਹੀਂ ਉਨਾਹਠ ਗਿਆਰਾਂ ਤਿਆਰ ਕਰਾਉਂਦਾ ਸੀ ਹੈਂ?
ਇਹ ਤੋਂ ਪਹਿਲਾਂ ਕਿਹੜਾ ਪੁੱਛਦਾ ਸੀ?
ਰੰਗ ਤਾਂ ਬਹੁਤ ਕਰੇ, ਪਰ ਆ ਜਿਵੇਂ ਕਿ ਹੁਣ ਜਿਹੜਾ ਚੱਲੀ ਦਾ ਦੌਰ ਉਹ ਨਹੀਂ ਸੀਗਾ। ਨਾੜ ਗਿਰਾਂ ਦਾ ਬਹੁਤ ਰੰਗ ਕਰੇ ਆਪਾਂ।
ਹੂੰ ਯਾਰ ਮੈਂ ਉਨਾਹਠ ਗਿਆਰਾਂ ਵਾਲਿਆਂ ਦੀਆਂ ਬਾਈ ਘੱਟ ਤੋਂ ਘੱਟ ਪੰਜ ਛੇ ਵੀਡੀਓ ਕਰ ਹਟਿਆ ਉਨਾਹਠ ਗਿਆਰਾਂ ਵਾਲਿਆਂ ਦੀਆਂ,
ਹੂੰ ਹਾਂ, ਦੇਖਿਆ ਤੁਹਾਨੂੰ ਸਾਰਿਆਂ ਨੇ।
ਹਾਂ,
ਜਿਹੜੇ ਉਨਾਹਠ ਗਿਆਰਾਂ ਹੀ ਤਿਆਰ ਕਰਦੇ ਆ। ਮੰਨ ਲਓ ਤਿਆਰ ਉਹ ਸਾਰੇ ਟਰੈਕਟਰ ਕਰਦੇ ਆ, ਪਰ ਉਨਾਹਠ ਗਿਆਰਾਂ ਪੰਜ ਖੜੇ ਆ, ਦੂਜੇ ਟਰੈਕਟਰ ਸਾਰੇ ਦੋ ਖੜੇ ਆ, ਤਿੰਨ ਖੜੇ ਆ, ਐਵੇਂ ਆ ਫਰਕ।
ਹੂੰ ਹਾਂ, ਨਾਟ ਗਿਰਾਂ ਜ਼ਿਆਦੇ ਹੈ ਜੀ, ਮੰਨ ਲਓ ਨਾਟ ਗਿਰਾਂ ਹੀ।
ਲੈ ਵੀ ਜਿਉਂਦਾ ਰਹੇ ਤੇਰੀ ਦਾਤਾ।
ਇਹ ਤਾਂ H H M T company ਬੰਦ ਹੋ ਗਈ, ਨਹੀਂ ਤਾਂ ਉਹ ਕਿਤੇ ਮੂਸੇ ਵਾਲੀ ਜਾ ਕੇ ਉਹ ਕਰਦੇ
ਨਾ ਮੈਨੂੰ ਐ ਲੱਗਦਾ ਉਹਨਾਂ ਨੇ ਹਿੱਸਾ ਦੇਣ ਲੱਗ ਜਾਣਾ ਬਾਈ ਯਾਰ
ਹਿੱਸਾ ਦੇਣਾ ਵੀ।
ਹਾਂ, ਸਹੀ ਗੱਲ ਆ,
ਤੂੰ ਵਿਕਣ ਲਾ ਤੇ ਯਾਰ ਜਿਉਂਦਾ ਰਹੇ ਹਨਾ ਅਗਲਾਂ ਦਾ ਯਾਰ, ਹਾਂ ਮੁੱਲ ਪਾਤਾ।
ਮੁੱਲ ਮੁੱਲ ਪਾਤਾ। ਜਿਹੜੇ ਸੱਤਰ ਅੱਸੀ ਹਜ਼ਾਰ ਨੂੰ ਮਿਲਦੇ ਤੇ ਅੱਸੀ ਨੱਬੇ ਲੱਖ ਲੋਕ ਨੂੰ ਮਿਲ ਜਾਂਦਾ, ਹੁਣ ਦੋ ਦੋ ਢਾਈ ਢਾਈ ਲੱਖ ਤਿੰਨ ਤਿੰਨ ਲੱਖ ਨੂੰ।
ਸਹੀ ਗੱਲ ਹੈ ਜੀ।
ਹਾਂ ਸਹੀ ਗੱਲ ਆ ਯਾਰ।
ਉੱਪਰ ਬਹੁਤ ਲਾਉਂਦੇ ਨੇ ਜੀ ਪੈਸੇ।
ਹੁਣ ਇੱਕ ਮੁੰਡੇ ਕੋਲੇ ਇੱਧਰ ਮੈਨੂੰ ਫੋਨ ਆਇਆ ਸੀ, ਉਹ ਕਹਿੰਦਾ ਮੇਰੇ ਕੋਲ ਉਨਾਹਠ ਗਿਆਰਾਂ ਹੀ ਟਰੈਕਟਰ ਆ ਤੇ ਉਨਾਹਠ ਗਿਆਰਾਂ ਹੀ ਉਹਦਾ ਨੰਬਰ ਆ, ਤੇ ਕਹਿੰਦਾ ਮੈਂ ਵੇਚਣਾ।
ਹੂੰ
ਮੈਂ ਕਿਹਾ ਚੱਲ ਠੀਕ ਆ, ਮੈਨੂੰ ਵੀ ਦਿਲਚਸਪੀ ਜੀ ਹੋਈ ਵੀ ਉਨਾਹਠ ਗਿਆਰਾਂ ਹੀ ਨੰਬਰ ਆ, ਉਨਾਹਠ ਗਿਆਰਾਂ ਹੀ ਟਰੈਕਟਰ ਆ।
ਹਾਂਜੀ।
ਤੇ ਦੂਏ ਤੀਏ ਦਿਨ ਮੈਂ ਫੋਨ ਕੀਤਾ, ਉਹ ਕਹਿੰਦਾ ਬਾਈ ਵਿਕ ਗਿਆ। ਦੇਖ
ਛੱਡਦਾ ਹੀ ਨਹੀਂ ਕੋਈ ਅਗਲਾ, ਕਹਿੰਦਾ ਯਾਰ ਨਾਟ ਗਿਆਰਾਂ ਨੰਬਰ ਆ, ਵੀ ਆਈ ਪੀ ਨੰਬਰ।
ਹਾਂ ਵੀ ਵਧੀਆ ਉਨਾਹਠ ਗਿਆਰਾਂ ਹੀ ਟਰੈਕਟਰ, ਉਨਾਹਠ ਗਿਆਰਾਂ ਹੀ ਨੰਬਰ ਆ, ਉਹਦੀ ਲੈ ਗਏ ਉਹਦਾ। ਮਤਲਬ ਯਾਰ ਕੁੱਲ ਮਿਲਾ ਕੇ ਬਈ ਇਹ ਕੰਮ ਟਰੈਕਟਰ ਦੀ ਮੁੱਲ ਪਾਤਾ ਹਨਾ।
ਹਾਂਜੀ,
ਤੇ ਦਾਤਾ ਬਈ ਤੇਰੀ ਕਮਾਈ 'ਚ ਬਰਕਤ ਪਾਵੇ ਸੱਜਣਾ,
ਧੰਨਵਾਦ ਜੀ।
ਹਾਂ, ਜਿਵੇਂ ਮੰਨ ਲਓ ਜੀ ਬਾਹਰਲੇ ਅੱਜ ਕੱਲ੍ਹ ਵੀਰ ਟਰੈਕਟਰ ਤਿਆਰ ਕਰਾਈ ਜਾਂਦੇ ਆ, ਤੇ ਜਿਹਨੇ ਮੰਨ ਲਓ ਲੈ ਵੀ ਦਸ ਬਾਰਾਂ ਲੱਖ ਰੁਪਈਆ ਲਾਉਣਾ, ਆਮ ਹੀ ਗੱਲ ਹੋ ਗਈ ਦਸ ਬਾਰਾਂ ਲੱਖ ਦੀ, ਉਹ ਜ਼ਰੂਰ ਸਾਨੂੰ ਇੱਕ ਵਾਰੀ ਫੋਨ ਲਾਉਣ, ਸਾਡੇ ਤੋਂ ਪੁੱਛਣ, ਕੰਮ ਜਿੱਥੋਂ ਮਰਜ਼ੀ ਕਰਾ ਲੈਣ।
ਤੈਨੂੰ ਮੁਬਾਰਕਾਂ ਸੱਜਣਾ ਜੀ। ਜੀ। ਹਾਂ ਹਾਂ
ਲੈ ਵੀ ਦਸ ਬਾਰਾਂ ਲੱਖ ਰੁਪਈਆ ਜਿਹੜਾ ਬੰਦਾ ਲਾਉਂਦਾ, ਉਹਦੇ 'ਚ ਅਸੀਂ ਘੱਟੋ ਘੱਟ ਵੀ ਦੋ ਲੱਖ ਰੁਪਈਏ ਦਾ ਫਾਇਦਾ ਕਰ ਦਿਆਂਗੇ ਅਗਲੇ ਦਾ।
ਹਾਂ
ਕਿ ਅਸੀਂ ਸਮਾਨ ਭਾਲ ਭੂਲ ਕੇ ਜਿਵੇਂ ਦਿੱਲੀ ਤੀਕ ਵੀ ਅਸੀਂ ਗੇੜਾ ਕੱਢਦੇ ਹਾਂ, ਜਿੱਥੋਂ ਸਾਨੂੰ ਰਿਆਇਤ 'ਚ ਸਮਾਨ ਮਿਲਦਾ, ਉਹਨਾਂ ਹੀ ਗਾਹਕ ਦਾ ਵੱਧ ਤੋਂ ਵੱਧ ਫਾਇਦਾ ਕਰਦੇ ਹਾਂ ਅਸੀਂ।
ਠੀਕ ਆ।
ਇੱਕ ਵਾਰੀ ਬੰਦਾ ਜ਼ਰੂਰ ਫੋਨ ਲਾਵੇ ਸਾਨੂੰ, ਲੈ ਵੀ ਬਾਹਲਾ ਨਹੀਂ ਤਾਂ ਦਸ ਲੱਖ ਮਗਰ ਦੋ ਲੱਖ ਰੁਪਈਏ ਦਾ ਫਾਇਦਾ ਜ਼ਰੂਰ ਕਰਾਂਗੇ।
ਹਾਂ
ਹੁੰਦਾ ਹੀ ਆ ਟਰੈਕਟਰ ਹੁਣ ਕਰੀ ਇਹਨੇ ਤਿਆਰ, ਜਾਂ ਮੈਂ ਜ਼ੀਰੋ ਤੋਂ ਮੰਨ ਲਓ ਟਰੈਕਟਰ ਲੈ ਕੇ ਤਿਆਰ ਕਰਿਆ ਸਾਰਾ, ਇਹ ਆਪਦੇ ਹੱਥੀਂ ਪੈਸੇ ਲਾਏ ਆ।
ਜੀ। ਹਾਂ, ਜੇ ਮੰਨ ਲਾ ਯਾਰ ਮਿਸਤਰੀ ਬਈ ਅਗਲੇ ਕੋਲ ਟਰੈਕਟਰ ਵੀ ਹੈ ਨਹੀਂ ਤੇ ਅਗਲਾ ਤੈਨੂੰ ਫੋਨ ਕਰਦੇ ਵੀ ਟਰੈਕਟਰ ਵੀ ਲੈ ਦੇ।
ਹਾਂ, ਟਰੈਕਟਰ ਵੀ ਲੈ ਦਿਆਂਗੇ ਜੀ। ਦੂਜੀ ਗੱਲ ਇਹ, ਜੇ ਕੋਈ ਮਤਲਬ ਮਾੜਾ ਕਿਸਾਨ ਆ, ਕੋਈ ਜ਼ਿਮੀਂਦਾਰ ਬੰਦਾ, ਕੋਈ ਮਤਲਬ ਟਾਈਮ ਪਾਸ ਕਰਨਾ, ਵਧੀਆ ਟਾਈਮ ਪਾਸ ਕਰੂਗਾ, ਅਸੀਂ ਬਾਹਰੋਂ ਟਰੈਕਟਰ ਲਿਆਉਣੇ ਆ ਜੀ, ਕਰਨਾਟਕਾ, ਮਹਾਰਾਸ਼ਟਰ, ਆਂਧਰਾ ਪ੍ਰਦੇਸ਼, ਉਥੋਂ ਨੰਬਰ ਬਾਹਰ ਦਾ ਹੋਊਗਾ, ਦਸ ਗਿਆਰਾਂ ਮਾਡਲ, ਉੱਚਾ ਮਾਡਲ ਟਰੈਕਟਰ, ਘੱਟੋ ਘੱਟ ਵੀ ਪੰਜਾਹ ਤੋਂ ਲੈ ਕੇ ਸੱਤਰ ਅੱਸੀ ਹਜ਼ਾਰ ਤੀਕ ਉਹਦਾ ਫਾਇਦਾ ਹੋ ਜਾਊਗਾ ਇਸ ਗੱਲ ਦਾ।
ਜੀ। ਅੱਛਾ। ਹਾਂ
ਜੇ ਟਰੈਕਟਰ ਲੈਣਾ ਕਿਸੇ ਨੇ ਟਾਈਮ ਪਾਸ ਕਰਨ ਵਾਸਤੇ, ਚੰਗੀ ਮਤਲਬ ਬਾਹਲਾ ਵੀ ਨਹੀਂ ਮਾੜਾ ਹੋਊਗਾ, ਵਧੀਆ
ਹਾਂ
ਕੱਲਾ ਨੰਬਰ ਹੀ ਬਾਹਰ ਲਾਊਗਾ
ਕੰਡੀਸ਼ਨ 'ਚ, ਨੰਬਰ ਬਾਹਰ ਦਾ ਹੋਊਗਾ, ਟਰੈਕਟਰ ਬਹੁਤ ਸਸਤਾ।
ਉਹ ਨੰਬਰ ਬਾਹਰਲਾ ਨੰਬਰ ਨੇ ਕਿਤੇ ਹਲ
ਉੱਪਰੋਂ। ਹਾਂ,
ਹਾਂ ਜੀ, ਹਾਂ।
ਖਿੱਚਣੇ ਆ।
ਗੱਲ ਤਾਂ ਹੋਈ ਹੈ ਜੀ, ਫਾਇਦੇ ਦੀ ਗੱਲ ਕਰਦੇ ਹਾਂ ਆਪਾਂ।
ਹਾਂਜੀ ਹਾਂਜੀ।
ਹੈਂ, ਸਾਡੇ ਕੋਲ ਵੀ ਬਾਹਰਲੇ ਨੰਬਰ ਦਾ ਹੀ ਇੱਕ
ਹਾਂ ਜੀ,
ਆਪਣੇ ਵਾਲਾ ਆਪਣੇ ਵਾਲਾ ਚਾਰ ਪੰਜ ਮਾਡਲ, ਉਹਨਾਂ ਦਾ ਅਠਾਰਾਂ ਉੱਨੀ ਮਾਡਲ, ਆਹ ਕੰਡੀਸ਼ਨ ਕਰ ਦਿੰਦੇ ਆ।
ਤੇ ਹਲ ਤਾਂ ਉਹਨੇ ਖਿੱਚਦਾ। ਹਾਂ ਹੂੰ ਹੂੰ
ਉਹਦਾ ਪਾ ਕੇ ਗਲ 'ਚ ਮਫਲਰ
ਹਾਂ,
ਹੂੰ
ਹੂੰ
ਬਾਰੇ ਅਸੀਂ ਇੱਕ ਵਾਰ ਖਿੱਚ ਲੈਣੀ ਹੈ, ਜਿੱਥੇ ਚੱਲ ਰਿਹਾ ਚੱਲ ਰਿਹਾ, ਉਹਨਾਂ ਨੂੰ ਕੋਈ ਉਹ ਨਹੀਂ ਹੈ ਵੀ ਇਹੋ ਜਿਹੇ ਭਈਏ ਬਸ ਚੱਲਦੇ ਚੱਲਦੇ ਜੇ ਬੀੜੀ ਲੈ ਲੈਣੀ ਉਹਨਾਂ ਨੇ, ਉਸ ਤਰ੍ਹਾਂ ਹੀ ਚੱਲੀ ਜਾਂਦੇ ਆ
ਟਰੈਕਟਰ ਉੱਥੇ ਬਾਹਰ ਬੂਰ ਹੀ ਖੜੇ ਰਹਿੰਦੇ ਆ ਜੀ ਜ਼ਿਆਦਾਤਰ।
ਹੂੰ
ਉਹ ਨਹੀਂ।
ਹਾਂ ਜੀ, ਹਾਂ।
ਉਹ ਅੰਦਰੋਂ ਜਮਾ ਜਮਾ ਸੋਨਾ ਹੀ ਪੈਂਦਾ ਟਰੈਕਟਰ, ਮੰਨ ਲਓ ਉੱਤੋਂ ਹੀ ਖਰਾਬ ਕਰਦੇ ਖੜੇ ਖੜੇ, ਉਹ
ਹਾਂ,
ਹਾਂ
ਅੰਦਰੋਂ ਜਮਾ ਓਕੇ ਰਿਪੋਰਟ ਹੁੰਦੇ।
ਅੰਦਰੋਂ ਸੋਹਣਾ ਹੁੰਦਾ, ਉੱਪਰੋਂ ਬਸ ਸ਼ੋਅ ਖੜਕ ਜੂ।
ਹੂੰ
ਹਾਂ ਉਹ ਕਰ ਦਿੰਦੇ। ਸਾਡਾ ਆਪਦਾ ਟਰੈਕਟਰ ਆ ਜਿਹੜਾ ਮਹਿੰਦਰਾ, ਉਹ ਰਾਜਸਥਾਨ ਨੰਬਰ ਆ,
ਠੀਕ ਹੈ ਜੀ,
ਹਾਂ ਜੀ,
ਤੇ ਮੈਂ ਕਹਿੰਦਾ ਵੀ ਹਲ ਤਾਂ ਪੂਰਾ ਹੀ ਖਿੱਚਦਾ ਹੈਂ, ਤੇ ਜੇ ਉਹੋ ਜਿਹਾ ਟਰੈਕਟਰ ਭਾਅ ਨਾ ਮਿਲਦਾ ਤੇ ਕੀ ਹਰਜ ਆ ਯਾਰ।
ਪਿਛਲੇ ਸਾਲ ਦੀ ਗੱਲ ਆ ਜੀ, ਅਸੀਂ ਮਤਲਬ ਕਰਨਾਟਕਾ 'ਚ ਗਏ ਟਰੈਕਟਰ ਲੈਣ, ਪੈਂਹਠ ਬਾਈ ਟਰੈਕਟਰ ਸੀਗਾ।
ਫਾਇਦਾ ਚਾਹੀਦਾ ਜੀ।
ਹਾਂ
ਅਸੀਂ ਸੌਦਾ ਕਰਨ ਲੱਗ ਗਏ ਤੇ ਉਹ ਬੰਦੇ ਦਾ ਨਾ ਟਰੈਕਟਰ ਕਢਾਇਆ ਜੌਂਡੀਅਰ ਨਵਾਂ ਤਰਵੰਜਾ ਦਸ, ਉਵੇਂ ਵੇਟ ਵੂਟ ਲੱਗੇ ਮੂਹਰੇ ਜਿਹੜੇ ਲੱਗਦੇ ਆ, ਪੂਰਾ ਜਾਣੀ ਉਹ ਕੀਤਾ ਤੇ ਮਤਲਬ ਪੈਂਹਠ ਬਾਈ ਟਰੈਕਟਰ ਦਾ ਪਾਸੇ ਠੱਲਿਆ ਤੇ ਉਹਦੇ ਨਾਲ ਪਸ਼ੂ ਬੰਨੇ ਵੇ ਉਹਦੇ ਜੌਂਡੀਅਰ ਦੇ, ਹਿਸਾਬ ਲਾ ਲਓ, ਇੱਕੀ ਮਾਲ ਟਰੈਕਟਰ ਸੀਗਾ।
ਹਾਂ ਹਾਂ ਹੂੰ
ਮੈਂ ਕਿਹਾ ਯਾਰ ਸਾਡੇ ਤਾਂ ਸਾਂਭ ਕੇ ਬਹੁਤ ਰੱਖਦੇ ਆ ਲੈ ਵੀ ਉੱਚਾ ਮਾਲ ਟਰੈਕਟਰ, ਤੇ ਤੁਸੀਂ ਯਾਰ ਉਵੇਂ ਉੱਤੇ ਗੋਹੇ ਦੇ ਛੱਟੇ ਪਈ ਜਾਂਦੇ ਆ ਤੇ ਤੁਸੀਂ ਤੁਹਾਡੀ ਸੰਭਾਲ ਕੀ ਆ? ਤੇ ਨਾ ਉਹਨਾਂ ਕੋਲੇ ਅੰਦਰ ਲੱਗਣ ਦਾ ਮਤਲਬ ਹੁੰਦਾ, ਮਤਲਬ ਸਿਸਟਮ, ਬਾਹਰ ਹੀ ਖੜੇ ਹੁੰਦੇ।
ਨਹੀਂ ਬਾਈ, ਮੈਂ ਤੈਨੂੰ ਇੱਕ ਗੱਲ ਤੈਨੂੰ ਚਾਚਾ ਮੰਨਣੀ ਪਊ, ਹੋਰ ਸਟੇਟਾਂ ਵਾਸਤੇ ਟਰੈਕਟਰ ਹੈਗਾ ਕੰਮ ਦੇਣ ਵਾਲਾ ਸੰਦ, ਸਾਡੇ ਵਾਸਤੇ ਪੰਜਾਬ ਵਾਲਿਆਂ ਵਾਸਤੇ ਟਰੈਕਟਰ ਹੈਗਾ ਇੱਜ਼ਤ ਦਾ ਸਵਾਲ।
ਹਾਂ
ਹਾਂ।
ਇਧਰ ਇਹਨੂੰ ਇੱਕ ਨੇ ਮਿਹਣਾ ਹੀ ਮਾਰਿਆ ਤਾ ਜਾਂ ਡੀਡੀ ਚੌਦਾਂ ਸੀ, ਕਹਿੰਦਾ ਕਿਆ ਤੁਹਾਡੇ ਪਾ, ਕਹਿੰਦਾ ਫਿਟ ਫਿਟੀਆ ਟਰੈਕਟਰ ਹੈ
ਹਾਂ
ਹੂੰ
ਹਾਂ
ਇਹ। ਕਹਿੰਦਾ ਚਾਚਾ ਮਾਂ ਵੀ ਲਾਈਨਾਂ ਲਾ ਦਾਂਗੇ।
ਹੂੰ
ਹਾਂ ਦੇਖਣਾ ਕਰਨਗੇ ਲੋਕ।
ਅੱਜ ਸਾਡਾ ਜਿਹੜਾ ਸਾਡਾ ਲੋਗੋ ਉਹ ਵੀ ਟਰੈਕਟਰ ਹੈ।
ਸਹੀ ਹੈ ਜੀ।
ਹਾਂ ਟਰੈਕਟਰ ਹੀ ਹੈ। ਹਾਂ ਨਹੀਂ ਨਹੀਂ, ਸ਼ੁਕਰ ਆ ਮਾਲਕ ਦਾ, ਪਰਮਾਤਮਾ ਨੇ ਨਾਂ ਬਹੁਤ ਦਿੱਤਾ ਯਾਰ, ਪਰਮਾਤਮਾ ਨੇ ਬਾਈ ਤੁਹਾਡਾ ਨਾਂ ਬਹੁਤ ਵੱਡਾ, ਸ਼ੁਕਰ ਆ ਮਾਲਕ।
ਬਹੁਤ ਕੁਛ ਪ੍ਰਮਾਤਮਾ ਨੇ, ਹਾਂ ਜੀ ਹਾਂ, ਬਹੁਤ। ਜਿੱਥੇ ਕਿਤੇ ਜਾਂਦੇ ਆਉਂਦੇ ਦੱਸ ਦੋ ਵੀ ਅਸੀਂ ਭੂਰੇ ਢਾਬੇ ਵਾਲੇ ਆ, ਅਗਲਾ ਚਾਹ ਪਾਣੀ ਪੁੱਛਦਾ।
ਹਾਂ, ਸਹੀ ਗੱਲ ਆ, ਸ਼ੁਕਰ ਆ ਮਾਲਕ ਦਾ ਬਾਈ। ਬਹੁਤ ਧੰਨਵਾਦ ਸੱਜਣੋ। ਚਾਚਾ ਤੇਰਾ ਸਪੈਸ਼ਲ ਧੰਨਵਾਦ, ਚਾਚਾ ਚੰਡੀਗੜ੍ਹੋਂ ਚੱਲ ਕੇ ਆਇਆ ਯਾਰ। ਮੈਂ ਚਾਚੇ ਨੂੰ ਮਾੜਾ ਜਿਹਾ ਕਿਹਾ, ਮੈਂ ਕਿਹਾ ਯਾਰ ਤੂੰ ਆ ਜੇ ਵੀਡੀਓ ਦੇ ਵਿੱਚ ਤਾਂ ਗੱਲ ਬਣ ਜੂ। ਚਾਚਾ ਮੇਰੇ ਵਾਸਤੇ ਸਪੈਸ਼ਲ ਦੇਖ ਲਓ ਤੁਸੀਂ ਵੀ ਭੂਰੇ ਦਾ ਢਾਬਾ ਉਹ ਪੈ ਜਾਂਦਾ ਜਮਾ ਮੋਹਾਲੀ ਦੀਆਂ ਜੜਾਂ ਦੇ ਵਿੱਚ, ਸਾਰੇ ਹੀ ਜਾਣਦੇ ਆ, ਉੱਥੋਂ ਆਏ ਦੇਖ ਲਾ।
ਸਹੀ ਗੱਲ ਹੈ।
ਐਡੀ ਗੱਲ ਆ, ਇੰਨਾ ਮਾਣ ਕਰਦੇ ਆ ਮੇਰਾ। ਜਿਉਂਦੇ ਰਹੋ ਬਈ।
ਸਤਿ ਸ੍ਰੀ ਅਕਾਲ।